ਘੜੀ ਘੜੀ ਪੰਜਾਬ ਡੁੱਬਦਾ, ਘੜੀ ਘੜੀ ਬਾਕੀ ਜਿਹੜੇ ਆਲੇ ਦੁਆਲੇ ਆ, ਜਦੋਂ ਪੰਜਾਬ ਦੇ ਪਾਣੀ ਦੀ ਗੱਲ ਕੀਤੀ ਜਾਂਦੀ ਆ, ਸਾਰੇ ਕਹਿੰਦੇ ਹਾਂ ਸਾਡੇ ਕੋਲ ਪਾਣੀ ਚਾਹੀਦਾ ਪੰਜਾਬ ਦਾ। ਜਦੋਂ ਪੰਜਾਬ ਹੜ੍ਹ 'ਚ ਡੁੱਬਿਆ ਹੁੰਦਾ, ਫਿਰ ਸਾਰੇ ਆਪਣੀਆਂ ਨਹਿਰਾਂ ਬੰਦ ਕਰ ਦਿੰਦੇ।
ਅਸੀਂ ਕਈ ਲੋਕ ਸੁਣੇ ਆ, ਉਹ ਕਹਿੰਦੇ ਸਾਨੂੰ ਰਾਸ਼ਨ ਨਹੀਂ ਚਾਹੀਦਾ, ਸਾਨੂੰ ਇੱਕ ਪ੍ਰਬੰਧ ਚਾਹੀਦਾ, ਸਾਨੂੰ ਇੱਕ ਪੱਕਾ ਯਕੀਨ ਭਰੋਸਾ ਚਾਹੀਦਾ ਕਿ ਅਸੀਂ ਹਰ ਸਾਲ ਇਹੀ ਕੁਝ ਕਰੀਏ, ਫਸਲ ਡੁੱਬ ਜੇ ਸਾਨੂੰ ਰਾਸ਼ਨ ਵੰਡਣਾ ਹੋਏ ਅਸੀਂ ਰਾਸ਼ਨ ਲੈ ਲਈਏ।
ਬਿਲਕੁਲ।
ਤੇ ਲੋਕ ਰਾਸ਼ਨ ਵੀ ਕਈ ਜਗ੍ਹਾ ਤੇ ਹੁੰਦਾ ਕਿ ਓਵਰ ਸਟੋਰ ਕਰ ਲੈਂਦੇ ਆ।
ਹੁਣ ਯੂਨੀਅਨ ਦੁਨੀਆ ਦੀ ਯੂਨਾਈਟਿਡ ਨੇਸ਼ਨ ਦੇ ਆ ਡਿਜ਼ਾਸਟਰ ਆਉਂਦੇ, ਇੱਕ ਕਮੇਟੀ ਬਣਦੀ ਆ, ਅੱਛਾ ਤੁਸੀਂ ਕਿੱਥੇ ਕਰਦੇ ਆ, ਕੰਟਰੋਲ ਹੁੰਦਾ।
ਹੂੰ ਹੂੰ
ਸਾਡੀਆਂ ਜਥੇਬੰਦੀਆਂ ਇੱਕ ਦੂਜੇ ਨਾਲ ਕੰਮ ਨਹੀਂ ਕਰਦੀਆਂ।
ਹੂੰ
ਹੁਣ Khalsa Aid ਬਹੁਤ ਪੁਰਾਣੀ ਜਥੇਬੰਦੀ ਆ, ਸਾਨੂੰ ਕੋਈ ਫੋਨ ਨਹੀਂ ਆਇਆ ਵੀ ਚਲੋ ਦੱਸੋ ਅਸੀਂ ਤੁਹਾਡੀ ਕਿੱਥੇ ਲੋੜ ਆ, ਅੱਜ ਇਕੱਠੇ ਕੰਮ ਕਰੀਏ।
ਹੂੰ
ਇੱਕ ਰੇਸ ਬਣ ਜਾਂਦੀ ਆ ਜਥੇਬੰਦੀਆਂ ਦੀਆਂ, ਪਹਿਲਾਂ ਮੈਂ ਕਰਾਂ ਉਹ ਕਰਾਂ। ਮੰਤਰੀਆਂ ਦੀ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਆ ਵੀ ਪਾਰਲੀਮੈਂਟ ਰੇਜ਼ ਕਰਨ, ਪਰ ਮੇਰੇ ਖਿਆਲ ਪਾਰਲੀਮੈਂਟ ਕੋਈ ਕੋਈ ਇੱਦਾਂ ਦੀ ਚੀਜ਼ ਰੇਜ਼ ਕਰਦਾ।
ਅੱਛਾ, ਕੋਈ ਤੁਹਾਡੇ ਵੱਲੋਂ ਯੋਜਨਾ ਚੱਲ ਰਹੀ ਹੋਵੇ ਭਵਿੱਖ ਦੇ ਵਿੱਚ ਪੰਜਾਬ ਨੂੰ ਇਸ ਗੰਭੀਰ ਸਮੱਸਿਆ ਚੋਂ ਕੱਢਣ ਬਾਬਤ?
ਜੇ ਅਸੀਂ ਖਾਲਸਾ ਨੇ ਉਸਲੇ ਪੰਜਾਹ ਕਿਲੋਮੀਟਰ ਦਾ ਬੰਨ ਬਣਾਇਆ, ਸਰਕਾਰ ਦਾ ਫਰਜ਼ ਸੀਗਾ ਉਹ ਮਾੜਾ ਜਿਹਾ ਪੱਕਾ ਜਿਹਾ ਕਰਨਾ, ਉੱਪਰੋਂ ਬਜਰੀ ਵੀ ਪਾ ਕੇ ਥੋੜ੍ਹਾ ਜਿਹਾ, ਉਹ ਹੋਇਆ ਨਹੀਂ ਉਹਨਾਂ ਕੋਲੋਂ, ਉਹ ਵੀ ਫਿਰ ਖਰਾਬ ਹੋ ਗਿਆ। ਅਸੀਂ ਨਹੀਂ ਕਹਿੰਦੇ ਸਾਨੂੰ ਪੈਸੇ ਦੇ ਜਾਓ, ਬਹਿ ਕੇ ਸਲਾਹ ਵੀ ਕਰ ਲਈਏ।
ਹੂੰ
ਬੰਦੇ ਅੱਜ ਕੱਲ੍ਹ ਡਰਦੇ ਜੇ ਕਿਸੇ ਬਹਿ ਕੇ ਕਿਸੇ ਨਾਲ ਤੁਹਾਨੂੰ ਪੈਸੇ ਮੰਗ ਲਓਗੇ। ਮੈਂ ਖੁੱਲ੍ਹਾ ਸੱਦਾ ਦਿੰਦਾ, ਸਾਡੇ ਨਾਲ ਬਹਿ ਕੇ ਵਿਚਾਰ ਕਰੋ, ਦੋ ਸਾਨੂੰ ਡੈਡੀਕੇਟ ਬੰਦੇ ਦੇਵੋ, ਪੰਜਾਬ ਦਾ ਅਸੀਂ ਕੀ ਹੱਲ ਲੱਭਣਾ, ਇਕੱਠੇ ਅਸੀਂ ਸਾਰਾ ਕੁਝ ਕਰ ਸਕਦੇ ਹਾਂ, ਇਕੱਲੇ ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ। ਕੰਮ ਦੀ ਗੱਲ ਛੱਡੋ ਇਕੱਠਿਆਂ ਦੀ, ਮੈਂ ਤਾਂ ਬੜੇ ਕੰਮ ਦੇਖੇ ਆ, ਮੈਂ ਤਾਂ ਇਹ ਵੀ ਦੇਖਦਾ ਕਈ ਸ- ਜਥੇਬੰਦੀਆਂ ਦੇ ਬੰਦੇ ਦੂਜੇ ਜਥੇਬੰਦੀ ਨੂੰ ਪਈ ਜਾਂਦੇ ਆ, ਤੁਸੀਂ ਆਹ ਕਰਦੇ ਮਾੜਾ ਉਹ ਕਰਦੇ।
ਹੂੰ ਹੂੰ
ਇਸ ਸਮੇਂ 'ਚ ਵੀ ਸਾਡੀ ਆਦਤ ਹੀ ਇਹੀ ਪੈ ਗਈ ਆ।
ਹੂੰ ਤੁਹਾਡੇ ਵੱਲੋਂ ਕੋਈ ਅਜਿਹੀ ਵੀ ਸੇਵਾ ਕੀਤੀ ਜਾਂਦੀ ਹੈ ਵੀ ਜਿਹੜੇ ਇਹਨਾਂ ਮਾਰਜਨਲ ਫਾਰਮਰਸ ਨੂੰ ਮਤਲਬ ਇੱਕ ਯਕਦਮ ਉਹਨਾਂ ਕਰਜ਼ੇ ਦੇ ਵਿੱਚੋਂ ਬਾਹਰ ਕੱਢਣਾ ਤਾਂ ਜੋ ਕਿ ਉਹ ਜ਼ਿੰਦਗੀ ਤੋਂ ਤੰਗ ਆ ਕੇ ਖੁਦਕੁਸ਼ੀ ਵਾਲੇ ਰਾਹ ਤੇ ਨਾ ਜਾਵੇ?
ਜਿੱਥੇ ਸਾਡਾ ਸੰਗਤ ਖੜੀ ਆ, ਅਸੀਂ ਉਹ ਨਿੱਕੇ ਕਿਸਾਨ ਤੋਂ ਪਿੱਛੇ ਹਟਣਾ ਨਹੀਂ ਕਦੀ। ਸਾਨੂੰ ਪਤਾ ਸਾਰੇ ਅਸੀਂ ਕਿਸਾਨੀ ਚੋਂ ਆਏ ਆ, ਸਾਡਾ ਬਚਪਨ ਕਿਸਾਨੀ ਦਾ ਹੀ ਆ, ਤੇ ਕਿੰਨਾ ਤੜਫਦੇ ਜਦੋਂ ਕੋਈ ਇੱਦਾਂ ਦੀ ਚੀਜ਼ ਘੜੀ ਘੜੀ, ਸਪੈਸ਼ਲੀ ਘੜੀ ਘੜੀ ਜਿਹੜਾ ਫਿਜ਼ੀਕਲ ਕਰ ਸਕਦੇ, ਜਿਹੜਾ ਮਾਈਂਡ ਤੇ ਹੁੰਦਾ ਵੀ ਸਾਡੇ ਉੱਪਰ ਫੇਲ ਹੋ ਗਿਆ ਤੀਜੀ ਵਾਰੀ ਚੌਥੀ ਵਾਰੀ, ਉਹ ਬਹੁਤ ਔਖਾ ਹੁੰਦਾ ਸਮਝਾਉਣਾ। ਇੱਕ ਨੂੰ ਪੁੱਛਣਾ ਸਾਨੂੰ ਪੁੱਛੋ ਆ ਕੇ ਕਿੱਦਾਂ ਪਿਛਲਾ ਵਾਰੀ ਖਰਚ ਕਿੱਥੇ ਵਾਰੀ ਖਰਚਿਆ। ਪਰ ਇਹੀ ਗੱਲ ਹੈ ਵੀ ਹੌਸਲੇ ਦੀ ਲੋੜ ਬਹੁਤ ਆ। ਸਾਡੇ ਪੰਜਾਬੀ ਇੱਕ ਦੂਜੇ ਪੰਜਾਬੀ ਬਹੁਤ ਹੀ ਦਿਲ ਵੱਡੇ ਸਾਡੇ ਸਿੱਖਾਂ ਦੇ ਪੰਜਾਬੀਆਂ ਦੇ, ਇੱਕ ਨਾਲ ਖੜ੍ਹੇ ਹੋਵੋ, ਨਾ ਜਾਤ ਪਾਤ ਦੇਖੋ ਨਾ ਕੋਈ ਧਰਮ ਦੇਖੋ, ਜਿਹੜਾ ਕਿਸਾਨ ਆ ਕਿਸਾਨ ਆ, ਉਹ ਜਾ ਕੇ ਮਦਦ ਕਰੋ, ਉਹਨੂੰ ਹੌਸਲਾ ਦੇਵੋ। ਅਸੀਂ ਜਿੱਥੇ ਵੀ ਜਾਵਾਂਗੇ, ਜਿੱਥੇ ਵੀ ਸਾਨੂੰ ਗਰੀਬ ਕੋਈ ਦਿਸੂਗਾ ਇੱਦਾਂ ਹੜ੍ਹਾਂ ਦੇ ਵਿੱਚ, ਅਸੀਂ ਪਿੱਛੇ ਨਹੀਂ ਹਟਾਂਗੇ।
ਕਦੇ ਮੋਟਰ ਸੜ ਗਈ ਤੇ ਕਦੇ ਬੋਰ ਖੜ ਗਿਆ, ਕਿਤੇ ਪੈਂਦਾ ਸੋਕਾ ਤੇ ਕਿਤੇ ਸਭ ਕੁਝ ਹੜ ਗਿਆ। ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ ਨੇ। ਕਦੇ ਤਾਂ ਫਰੰਟ ਲਾਈਨਰ ਹੋਣ ਦੇ ਨਾਤੇ ਕ੍ਰਾਸ ਬਾਰਡਰ ਜਿੰਨੀਆਂ ਵੀ ਸਮੱਸਿਆਵਾਂ ਨੇ, ਚਾਹੇ ਉਹ ਗਵਾਂਢੀ ਮੁਲਕਾਂ ਦੇ ਨਾਲ ਤਕਰਾਰ ਜਿਹੀ ਸੀ ਜਾਂ ਫਿਰ ਉਹਦੇ ਵਿੱਚ ਜੰਗ ਜਿਹੀ ਸਮੱਸਿਆ ਚੋਂ ਲੰਘਣਾ ਪੈਂਦਾ ਤਾਂ ਘਰ ਖਾਲੀ ਕਰਨੇ ਪੈਂਦੇ ਆ, ਜਾਂ ਫਿਰ ਜਿਹੜੀ ਅੱਜ ਦੋ ਸਾਲਾਂ ਬਾਅਦ ਤਕਰੀਬਨ ਇੱਕ ਦੋ ਸਾਲ ਤੋਂ ਬਾਅਦ ਅਜਿਹੀ ਸਮੱਸਿਆ ਬਣ ਜਾਂਦੀ ਹੈ, ਖਾਸ ਕਰਕੇ ਪੰਜ ਸੌ ਤਰਵੰਜਾ ਕਿਲੋਮੀਟਰ ਲੰਬੀ ਉਸ ਬਾਰਡਰ ਲਾਈਨ ਨੇ ਜਿਹੜੇ ਸੱਤ ਡਿਸਟ੍ਰਿਕਟ ਯਾਨੀ ਕਿ ਸੱਤ ਜ਼ਿਲ੍ਹੇ ਪੈਂਦੇ ਆ ਜਿੱਥੇ ਪਾਣੀ ਨੇ ਆਉਣਾ ਹੀ ਆਉਣਾ। ਕੀ ਇਹਦੇ ਪਿੱਛੇ ਸਾਡੀ ਐਸ ਡੀ ਆਰ ਐਫ ਜਾਂ S D R A, N D R F, N D R A, I M D ਇਹਨਾਂ ਡਿਪਾਰਟਮੈਂਟਸ ਨੂੰ ਪਹਿਲਾਂ ਤੋਂ ਇਲਮ ਨਹੀਂ ਹੁੰਦਾ? ਵੈਸੇ ਤਾਂ ਅਸੀਂ ਗੱਲਾਂ ਚੰਨ ਤੀਕਰ ਜਾਣ ਦੀਆਂ ਕਰਦੇ ਹਾਂ, ਪਰ ਹਰ ਵਾਰੀ ਅਸੀਂ ਇਹਨਾਂ ਹੜ੍ਹਾਂ ਦੀ ਮਾਰ ਦੇ ਨਾਲ ਜਿੱਥੇ ਆਪਣੇ ਜਿਹੜਾ ਸਾਡਾ ਅਨਾਜ ਹੈ ਉਸ ਦਾ ਨੁਕਸਾਨ ਹੁੰਦਾ ਹੈ, ਫਸਲਬਾੜੀ ਦਾ ਨੁਕਸਾਨ ਹੁੰਦਾ ਹੈ, ਉੱਥੇ ਜਾਨ ਮਾਲ ਦਾ ਨੁਕਸਾਨ ਵੀ ਡਾਢਾ ਹੁੰਦਾ ਹੈ, ਉੱਥੇ ਹਰੇ ਚਾਰੇ ਦਾ, ਪਸ਼ੂਆਂ ਦਾ, ਕਿੰਨੀਆਂ ਹੀ ਸਮੱਸਿਆਵਾਂ ਨੇ। ਫਿਰ ਪਾਣੀ ਉਤਰਨ ਤੋਂ ਬਾਅਦ ਹੋਰ ਗੰਭੀਰ ਸਮੱਸਿਆਵਾਂ ਹੁੰਦੀਆਂ ਨੇ, ਜਿੱਥੇ ਖੇਤਾਂ ਦੇ ਵਿੱਚ ਰੇਤ ਭਰ ਜਾਂਦੀ ਹੈ, ਫਿਰ ਉੱਥੇ ਤਰ੍ਹਾਂ ਤਰ੍ਹਾਂ ਦੇ ਜੀਵ ਜੰਤੂ, ਮੱਛਰ, ਕੀਟ ਪਤੰਗਾ ਪੈਦਾ ਹੁੰਦਾ ਜਿਹੜੇ ਕਿ ਤੁਹਾਨੂੰ ਕਈ ਤਰ੍ਹਾਂ ਦੇ ਰੋਗ ਜਿਹੜੇ ਆ ਉਹ ਵੰਡ ਕੇ ਜਾਂਦੇ ਆ। ਫਿਰ ਉਸ ਤੋਂ ਬਾਅਦ ਵੀ ਪੰਜਾਬ ਨੂੰ ਹੋਰ ਤਰ੍ਹਾਂ ਦੀਆਂ ਜਿਹੜੀਆਂ ਗਰਾਊਂਡ ਵਾਟਰ ਦੀਆਂ ਸਮੱਸਿਆਵਾਂ ਨੇ। ਸੋ ਅੱਜ ਇਸ ਬਾਰੇ ਗੱਲਬਾਤ ਕਰਾਂਗੇ ਕਿ ਕੀ ਸਿਰਫ ਅਸੀਂ ਇਸ ਤਰੀਕੇ ਦੇ ਨਾਲ ਦੋਏ ਹੱਥ ਅੱਡ ਕੇ ਜਿਹੜਾ ਕਿ ਦੇਣ ਵਾਲੇ ਸੀ ਉਹ ਹੁਣ ਸਿਰਫ ਮਤਲਬ ਏਡਸ ਦੇ ਉੱਤੇ ਹੀ ਡਿਪੈਂਡੈਂਟ ਰਹਿ ਜਾਣਗੇ, ਪਰ ਫਿਰ ਵੀ ਕੁਝ ਲੋਕ ਅਜਿਹੇ ਨੇ ਜਿਹੜੇ ਕਿ ਨਿਸ਼ਕਾਮ ਸੇਵਾ ਦੇ ਲਈ ਲਗਾਤਾਰ ਲੱਗੇ ਹੋਏ ਆ। Khalsa ਏਡਸ ਦੀ ਟੀਮ ਹਮੇਸ਼ਾ ਪਹਿਲ ਦੇ ਤੌਰ ਤੇ ਉੱਥੇ ਪਹੁੰਚਦੀਆਂ ਨੇ ਜਿੱਥੇ ਕਦੇ ਵੀ ਕੋਈ ਨਹੀਂ ਪਹੁੰਚਦਾ। ਅਗਸਤ ਦੇ ਸ਼ੁਰੂਆਤੀ ਹਫ਼ਤੇ ਤੋਂ ਹੀ ਲੱਗੀਆਂ ਪੰਜਾਬ ਦੇ ਵਿੱਚ ਇਹਨਾਂ ਟੀਮਸ ਦੇ ਜਿਹੜੇ ਮੁਖੀ ਨੇ Ravi Singh Khalsa ਇਸ ਵੇਲੇ ਸਾਡੇ ਨਾਲ ਜੁੜੇ ਆ, ਉਹਨਾਂ ਦਾ ਸਵਾਗਤ ਕਰਾਂਗੇ। ਰਵੀ ਜੀ, ਤੁਹਾਡਾ Rozanaspokesman ਤੇ ਸਵਾਗਤ ਹੈ। Ravi Singh ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਭਾਈ ਸਾਹਿਬ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜ਼ਰੂਰ ਤੁਹਾਡੇ ਜ਼ਰੀਏ ਜਾਣਨਾ ਚਾਹੂੰਗਾ ਕਿ ਇਹ ਜਿਹੜੀ ਤੁਹਾਡੇ ਅੰਦਰ ਇੱਕ ਚਿਣਗ ਹੈ ਜਾਂ ਜਿਹੜਾ ਤੁਹਾਡੀ ਟੀਮ ਦਾ ਇੱਕ ਜਜ਼ਬਾ ਹੈ ਕਿ ਦੁਨੀਆ ਦਾ ਕੋਈ ਵੀ ਕੋਨਾ ਕਿਉਂ ਨਾ ਹੋਵੇ ਉੱਥੇ ਤੁਸੀਂ ਜ਼ਰੂਰ ਪਹੁੰਚਦੇ ਹੋ, ਕਿਹੜੀ ਚੀਜ਼ ਤੁਹਾਨੂੰ ਕਹਿੰਦੀ ਹੈ ਕਿ ਨਹੀਂ ਸਾਨੂੰ ਜਾਣਾ ਚਾਹੀਦਾ, ਮਨੁੱਖਤਾ ਦੇ ਵੱਲ ਅੱਗੇ ਹੱਥ ਵਧਾਉਣਾ ਚਾਹੀਦਾ?
ਸਾਡਾ ਇਤਿਹਾਸ, ਸਾਡੀ ਕਹ ਲਓ ਗੁਰਬਾਣੀ, ਸਾਡਾ ਪੰਜਾਬੀਆਂ ਦਾ ਆਉਣਾ ਜਾਣਾ, ਵੀ ਸਾਡਾ ਕੋਈ ਦੁਸ਼ਮਣ ਨਹੀਂ ਗਾ, ਸਾਡੇ ਲਈ ਕੋਈ ਬੇਗਾਨਾ ਨਹੀਂ ਗਾ।
ਹੂੰ ਹੂੰ
ਤੇ ਜੋ ਭਾਈ ਕਨ੍ਹਈਆ ਜੀ ਸਾਡੇ ਲਈ ਇੱਕ ਵੱਡਾ ਐਗਜ਼ਾਮਪਲ ਛੱਡ ਗਏ।
ਹੂੰ
ਸਾਡੀ ਕਿਸਮਤ ਮਾੜੀ ਪਈ ਜਦੋਂ ਭਾਈ ਕਨ੍ਹਈਆ ਜੀ ਨੇ ਇਹ ਕਦਮ ਚੱਕਿਆ, ਉਹਨੇ ਇਹ ਨਹੀਂ ਕਿਹਾ ਵੀ ਬਸ ਇੱਥੇ ਰੁਕ ਜਾਓ ਮੇਰੇ ਮਗਰੋਂ।
ਹੂੰ
ਉਹਨੇ ਐਗਜ਼ਾਮਪਲ ਦਿੱਤਾ ਸੀ ਇਹ ਕੰਮ ਕਰੋ, ਪਰ ਅਸੀਂ ਉਹ ਬਸ ਪੇਂਟਿੰਗ ਪੇਂਟਿੰਗਾਂ ਲਗਾਤੀਆਂ ਗੁਰਦੁਆਰੇ, ਮੁੜ ਕੇ ਐਗਜ਼ਾਮਪਲ ਸੈੱਟ ਨਹੀਂ ਕੀਤਾ।
ਹੂੰ
ਤੇ ਦੁਨੀਆ ਵਿੱਚ ਰੋਂਦੇ ਅਸੀਂ ਭਈ ਦੱਸੋ ਅਸੀਂ ਕੌਣ ਆ, ਅਸੀਂ ਕਿੱਥੋਂ ਦੇ, ਸਾਡੀਆਂ ਪੱਗਾਂ ਕੀ, ਦਾੜੇ ਕੀ ਆ, ਸਾਰਾ ਕੁਝ ਸਾਡੀ ਨਿਸ਼ਾਨੀ, ਪਰ ਅਸੀਂ ਪਹੁੰਚ ਨਹੀਂ ਸਕੇ ਕਿਸੇ ਦੇ ਹਮਦਰਦ ਬਣ ਕੇ ਜਿੱਦਾਂ ਸਾਡੇ ਗੁਰੂ ਨਾਨਕ ਸਾਹਿਬ ਪਹੁੰਚੇ ਦੁਨੀਆ ਵਿੱਚ।
ਹੂੰ ਹੂੰ
ਅੱਜ ਕੱਲ੍ਹ ਤਾਂ ਜਹਾਜ਼ ਵੀ ਹੈਗੇ ਆ, ਸ਼ਿਪ ਵੀ ਹੈਗੇ, ਉਦੋਂ ਤਾਂ ਗੁਰੂ ਸਾਹਿਬ ਇਕੱਲੇ ਹੀ ਕੋਸਲੇ ਤੁਰ ਪਏ ਪੈਦਲ ਹੀ ਇਰਾਕ ਤੱਕ, ਦੂਜੇ ਦੇਸ਼ਾਂ ਤੱਕ।
ਅੱਛਾ ਰਵੀ ਜੀ, ਮੰਨਦੇ ਹੋ ਕਿ ਜਿਵੇਂ ਸਮੇਂ ਦੇ ਨਾਲ ਹਰ ਚੀਜ਼ ਦੇ ਅੰਦਰ ਤਬਦੀਲੀ ਆਈ ਹੈ, ਹਰ ਚੀਜ਼ ਸਮੇਂ ਦੇ ਮੁਤਾਬਿਕ ਬਦਲਦੀ ਹੈ, ਕੀ ਸਾਨੂੰ ਦਸਵੰਧ ਦਾ ਤੌਰ ਤਰੀਕਾ ਵੀ ਬਦਲਣਾ ਚਾਹੀਦਾ?
ਸੋ ਸਾਡੀ ਇੰਸਪੀਰੇਸ਼ਨ ਬਹੁਤ ਤਕੜੀ ਆ। ਦਸਵੰਧ ਤਾਂ ਜਦੋਂ ਤੁਸੀਂ ਕਰਦੇ ਆ ਗਰੀਬਾਂ ਲਈ ਕਰਦੇ ਆ।
ਹੂੰ
ਕਹਿੰਦੇ ਵੀ ਗੁਰੂ ਕੀ ਗੋਲਕ ਗਰੀਬ ਦਾ ਮੂੰਹ।
ਹੂੰ
ਤਾਂ ਜਦੋਂ ਤੁਸੀਂ ਦੇਖਦੇ ਹੋ ਭਈ ਗੁਰੂ ਨਾਨਕ ਸਾਹਿਬ ਦੇ ਪਹਿਲਾ ਲੰਗਰ ਕਿਹਨੇ ਛਕਾਇਆ ਸੀਗਾ, ਉੱਥੇ ਸਿੱਖ ਸੀਗੇ ਜਾਂ ਸਾਧੂ ਸੀਗੇ?
ਹੂੰ ਹੂੰ
ਤੋ ਸਾਨੂੰ ਸੋਚਣਾ ਪੈਣਾ ਭਈ ਜਿਹੜਾ ਅਸੀਂ ਦਸਵੰਧ ਕਰਦੇ ਉਹ ਅਨਕੰਡੀਸ਼ਨਲ ਹੁੰਦਾ।
ਹੂੰ
ਇਹ ਨਹੀਂ ਪੈਂਦੇ ਤੁਸੀਂ ਇੱਥੇ ਪਹੁੰਚੋ ਉੱਥੇ ਪਹੁੰਚਾਓ, ਅਸੀਂ ਆਪਣੇ ਵੱਲ ਦਿੰਦੇ ਹਾਂ ਕੋਈ ਗਰੀਬਾਂ ਦਾ ਮੂੰਹ ਭਰੇ। ਇਹ ਨਹੀਂ ਕਿਹਾ ਭਈ ਗਰੀਬ ਇਕੱਲੇ ਸਿੱਖ ਆ ਜਾਂ ਗਰੀਬ ਇਕੱਲੇ ਹਿੰਦੂ ਆ ਜਾਂ ਈਸਾਈ ਆ, ਆ ਗਰੀਬ ਇਨਸਾਨ ਗਰੀਬ ਇਨਸਾਨ ਹੀ ਆ।
ਹੂੰ
ਸੋ ਸਾਡੇ ਜਿਹੜੇ ਪ੍ਰੋਜੈਕਟ ਪੰਜਾਬ ਚੱਲਦੇ, ਦੁਨੀਆ ਵੀ ਚੱਲਦੇ ਆ। ਅਸੀਂ ਕੋਈ ਨਵੀਂ ਚੀਜ਼ ਨਹੀਂ ਬਣਾਈ। ਮੇਰੇ ਖਿਆਲ ਕੋਈ ਲੋਕ ਸਮਝਦੇ ਕਿ ਖਾਲਸਾ ਕੋਈ ਨਵੀਂ ਚੀਜ਼ ਆ, ਨਹੀਂ। ਇਹ ਜੋ ਸਾਡੇ ਗੁਰੂਆਂ ਦਾ ਮੈਸੇਜ ਆ, ਸੁਨੇਹਾ ਆ ਗੁਰਬਾਣੀ ਤੋਂ ਆ, ਅਸੀਂ ਉਹੀ ਬਸ ਰੀ ਇਗਨਾਈਟ ਕਰਕੇ ਲੈ ਕੇ ਆਏ ਤੁਰੇ। ਨਵਾਂ ਕੋਈ ਇਨਵੈਂਟ ਨਹੀਂ, ਕੋਈ ਨਵੀਂ ਬਣਾਈ ਨਹੀਂ ਕੋਈ ਨਵੀਂ ਚੀਜ਼।
ਜੀ। ਅੱਛਾ, ਭਾਖੜਾ ਡੈਮ ਹੋ ਗਿਆ, ਰਣਜੀਤ ਸਾਗਰ ਡੈਮ ਹੋ ਗਿਆ, ਰਣਜੀਤ ਸ਼ਾਹਪੁਰ ਕੰਡੀ ਡੈਮ ਹੋ ਗਿਆ, ਪੌਂਗ ਡੈਮ, ਕਿੰਨੇ ਹੀ ਡੈਮ ਨੇ। ਖਾਸ ਕਰਕੇ ਪੰਜ ਡੈਮ ਦੇ ਜ਼ਰੀਏ ਇਸ ਵੇਲੇ ਪਾਣੀ ਜਿਹੜਾ ਹੈ ਉਹ ਛੱਡਿਆ ਜਾ ਰਿਹਾ ਹੈ ਤੇ ਸੱਤ ਤੋਂ ਵਧੇਰੇ ਜ਼ਿਲ੍ਹੇ ਤੇ ਕਈ ਅਨੇਕਾਂ ਸ਼ਹਿਰ ਜਿਹੜੇ ਆ ਉਹ ਹੜ੍ਹ ਤੋਂ ਪ੍ਰਭਾਵਿਤ ਨੇ, ਜ਼ਮੀਨਾਂ ਫਸਲਾਂ ਡੁੱਬੀਆਂ ਨੇ, ਲੋਕ ਘਰ ਬਾਹਰ ਛੱਡ ਕੇ ਜਾ ਰਹੇ ਆ। ਤੁਹਾਡੀਆਂ ਟੀਮਸ ਕਿੱਥੇ ਕਿੱਥੇ ਕਦੋਂ ਤੋਂ ਲੱਗੀਆਂ ਹੋਈਆਂ ਨੇ, ਕਿਸ ਤਰੀਕੇ ਦੀ ਇਮਦਾਦ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਔਰ ਜੇਕਰ ਤੁਹਾਡੇ ਨਾਲ ਸੰਪਰਕ ਕੀਤਾ ਜਾਣਾ ਹੋਵੇ, ਕਿਸੇ ਨਾਲ ਕੋਈ ਗੱਲ ਕਰਨੀ ਹੋਵੇ ਤੇ ਉਸ ਬਾਬਤ ਕੀ ਜ਼ਰੂਰਤ ਹੈ?
ਹਾਂਜੀ, ਪਹਿਲਾਂ ਤਾਂ ਤੁਸੀਂ ਜਿੱਦਾਂ ਗੱਲ ਕੀਤੀ ਆ ਭਈ ਸਾਰੇ ਡੈਮ ਦੇ ਪਾਣੀ ਛੱਡੇ ਗਏ ਆ ਔਰ ਦੂਜੇ ਜਿਹੜੇ ਪਹਿਲਾਂ ਦੋ ਸਾਲ ਪਹਿਲਾਂ ਜੋ ਹੈ ਹਾਲ ਤੱਕ ਅਸੀਂ ਉੱਥੇ ਖੜੇ ਵੀ ਨਹੀਂ ਹਾਲ ਤੱਕ ਹੋਏ, ਮੁੜ ਕੇ ਤਾਂ ਮੁੜ ਕੇ ਫੇਰ ਆ ਗਿਆ ਇਹ ਹੜ੍ਹ।
ਜੀ। ਹੂੰ
ਘੜੀ ਘੜੀ ਪੰਜਾਬ ਡੁੱਬਦਾ, ਘੜੀ ਘੜੀ ਬਾਕੀ ਜਿਹੜੇ ਆਲੇ ਦੁਆਲੇ ਆ, ਜਦੋਂ ਪੰਜਾਬ ਦੇ ਪਾਣੀ ਦੀ ਗੱਲ ਕੀਤੀ ਜਾਂਦੀ ਆ ਸਾਰੇ ਕਹਿੰਦੇ ਹਾਂ ਸਾਡੇ ਕੋਲ ਪਾਣੀ ਚਾਹੀਦਾ ਪੰਜਾਬ ਦਾ।
ਹੂੰ
ਜਦੋਂ ਪੰਜਾਬ ਹੜ੍ਹ 'ਚ ਡੁੱਬਿਆ ਹੁੰਦਾ ਫਿਰ ਸਾਰੇ ਆਪਣੀਆਂ ਨਹਿਰਾਂ ਬੰਦ ਕਰ ਦਿੰਦੇ ਆ।
ਹੂੰ
ਸੋ ਪੰਜਾਬ ਨੂੰ ਪਹਿਲਾਂ ਇੱਕ ਇੱਕ ਤਰ੍ਹਾਂ ਦੇਖਣਾ ਚਾਹੀਦਾ ਵੀ ਇਹ ਸਾਡਾ ਵੀ ਹਿੱਸਾ ਆ ਸਾਰਿਆਂ ਦਾ, ਵੀ ਇਕੱਲਾ ਪੰਜਾਬ ਨਹੀਂ ਖੜਾ ਇਸ ਵੇਲੇ, ਪਰ ਇਹ ਸਾਡੀ ਕਿਸਮਤ ਮਾੜੀ ਆ, ਸਾਨੂੰ ਇਕੱਲਾ ਇਕੱਲਾ ਸਾਈਡ 'ਤੇ ਰੱਖਿਆ ਜਾਂਦਾ।
ਹੂੰ
ਸੋ ਸਾਡੀ ਸੇਵਾ ਤਾਂ ਪਹਿਲੇ ਦਿਨ ਚੱਲ ਰਹੀ, ਅਬੋਹਰ ਚੱਲਦੀ, ਫਿਰੋਜ਼ਪੁਰ ਸਾਹਿਬ ਚੱਲਦੇ, ਕਪੂਰਥਲਾ ਚੱਲਦੀ, ਗੁਰਦਾਸਪੁਰ 'ਚ ਚੱਲਦੀ ਸੇਵਾ। ਚੜ੍ਹਦੀ ਕਲਾ ਸਾਡੇ ਸੇਵਾਦਾਰ ਮੋਹਰੇ ਲੱਗੇ ਹੋ ਦਿਨ ਦਿਹਾੜੀ। ਜਿਹੜਾ ਸਾਡਾ ਕਾਫੀ ਤਜਰਬਾ ਜਿੱਥੇ ਹੜ੍ਹ ਆਏ ਆ ਉਹ ਵੀ ਚੱਲ ਰਿਹਾ। ਮੈਂ ਇੱਕ ਇਹ ਵੀ ਗੱਲ ਕਹਿਣੀ ਚਾਹੁੰਦਾ ਕਹਿਣਾ ਚਾਹੁੰਦਾ ਕਿਉਂਕਿ ਜਦੋਂ ਪਹਿਲਾਂ ਵੀ ਪੰਜ ਕੁ ਸਾਲ ਪਹਿਲਾਂ, ਚਾਰ ਪੰਜ ਸਾਲ ਪਹਿਲਾਂ ਆਏ ਸੀ ਹੜ੍ਹ ਆਏ ਸੀਗੇ, ਬਹੁਤ ਹੀ ਸੰਸਥਾ ਮੋਹਰੇ ਹੁੰਦੀਆਂ, ਬਾਹਰਲੀਆਂ ਵੀ ਅੰਦਰਲੀਆਂ ਵੀ, ਬਹੁਤ ਵਧੀਆ ਸੇਵਾ ਕਰਦੇ ਆ।
ਹੂੰ ਹੂੰ ਹੂੰ
ਪਰ ਜਦੋਂ ਮਹੀਨਾ ਕੁ ਹੋ ਜਾਂਦਾ ਮੀਡੀਆ ਚੱਲ ਜਾਂਦਾ, ਨੱਬੇ ਪਰਸੈਂਟ ਪਿੱਛੇ ਚੱਲ ਜਾਂਦੇ। ਜਿਹੜਾ ਅਸਲੀ ਕੰਮ ਫਿਰ ਉਦੋਂ ਸ਼ੁਰੂ ਹੁੰਦਾ ਜਦੋਂ ਮੀਡੀਆ ਚੱਲ ਜਾਂਦਾ।
ਹੂੰ
ਜਦੋਂ ਮੋਟਰਾਂ ਦੀ ਤੁਸੀਂ ਗੱਲ ਕੀਤੀ, ਮੋਟਰਾਂ ਨਵੀਆਂ ਪਾਉਣੀਆਂ।
ਹੂੰ
ਦੇ ਭਾਈ ਪਸ਼ੂ ਮਰ ਗਏ, ਉਹ ਫਿਰ ਮਗਰੋਂ ਕੰਮ ਉਹ ਥੋੜ੍ਹੀਆਂ ਕਰਦੀਆਂ ਸੰਸਥਾ।
ਹੂੰ
ਸਾਡੇ ਸਾਨੂੰ ਆਪਣਾ ਦਸਵੰਧ ਦੀ ਗੱਲ ਤੁਸੀਂ ਬਦਲਣਾ ਚਾਹਦੇ, ਤੁਸੀਂ ਕਹਿੰਦੇ ਨਹੀਂ, ਸਾਨੂੰ ਆਪਣੀ ਸੋਚ ਬਦਲਣੀ ਚਾਹੀਦੀ ਆ।
ਹੂੰ
ਜਿੱਥੇ ਤੁਸੀਂ ਦਸਵੰਧ ਦਿੰਦੇ ਉਹਨੂੰ ਪੁੱਛੋ ਵੀ ਮਗਰੋਂ ਜਿਹੜਾ ਕੀ ਕੀਤਾ ਤੁਸੀਂ ਛੇ ਮਹੀਨੇ, ਇਹ ਬਹੁਤ ਜ਼ਰੂਰੀ ਆ।
ਹੂੰ ਅੱਛਾ, ਤੁਹਾਡਾ ਤਾਂ
ਜਦੋਂ ਪਾਣੀ ਨਿਕਲ ਗਿਆ ਅਸੀਂ ਦੇ ਤੇ ਪਾਣੀ ਦਿੱਤਾ, ਪਰ ਮਗਰੋਂ ਵੀ ਹੋਊਗਾ। ਮਗਰੋਂ ਅਸੀਂ ਚਾਰ ਤਿੰਨ ਚਾਰ ਸਾਲ ਸਾਡੀ ਸੇਵਾ ਚੱਲੀ ਮਗਰੋਂ ਏਰੀਏ 'ਚ।
ਹੂੰ ਅੱਛਾ, ਮੈਂ ਇਹ ਗੱਲ ਕਹਿ ਰਿਹਾ ਕਿ ਤੁਹਾਡਾ ਤਾਂ ਬਹੁਤ ਤਜਰਬਾ, ਜਿਵੇਂ ਤੁਸੀਂ ਇਹ ਵੀ ਗੱਲ ਤਜਰਬੇ 'ਚ ਦੱਸੀ ਹੈ ਕਿ ਜਿਹੜੀ ਅਸਲ ਸਿਚੁਏਸ਼ਨ ਹੁੰਦੀ ਹੈ ਉਹਨੂੰ ਕੋਈ ਨਹੀਂ ਵੇਖਦਾ ਹੈਗਾ, ਸਿਰਫ ਲਾਈਮਲਾਈਟ ਦੇ ਵਿੱਚ ਜਿਹੜੇ ਆ ਲੋਕ ਰਹਿੰਦੇ ਆ। ਕਦੇ ਅਜਿਹਾ ਵੀ ਹੁੰਦਾ ਕਿ ਜਿੱਥੇ ਇੰਨੀ ਜ਼ਰੂਰਤ ਨਹੀਂ, ਜ਼ਰੂਰਤ ਤੋਂ ਜ਼ਿਆਦਾ ਮਦਦ ਪਹੁੰਚ ਜਾਂਦੀ ਹੈ, ਜ਼ਿਆਦਾ ਰਾਸ਼ਨ ਪਹੁੰਚ ਜਾਂਦਾ ਹੈ। ਹੁਣ ਅਸੀਂ ਕਈ ਲੋਕ ਸੁਣੇ ਆ, ਉਹ ਕਹਿੰਦੇ ਸਾਨੂੰ ਰਾਸ਼ਨ ਨਹੀਂ ਚਾਹੀਦਾ, ਸਾਨੂੰ ਇੱਕ ਪ੍ਰਬੰਧ ਚਾਹੀਦਾ, ਸਾਨੂੰ ਇੱਕ ਪੱਕਾ ਯਕੀਨ ਭਰੋਸਾ ਚਾਹੀਦਾ ਕਿ ਅਸੀਂ ਹਰ ਸਾਲ ਇਹੀ ਕੁਝ ਕਰੀਏ, ਫਸਲ ਡੁੱਬ ਜੇ ਸਾਨੂੰ ਰਾਸ਼ਨ ਵੰਡਣਾ ਹੋਏ ਅਸੀਂ ਰਾਸ਼ਨ ਲੈ ਲਈਏ।
ਬਿਲਕੁਲ।
ਤੇ ਲੋਕ ਰਾਸ਼ਨ ਵੀ ਕਈ ਜਗ੍ਹਾ ਤੇ ਹੁੰਦਾ ਕਿ ਓਵਰ ਸਟੋਰ ਕਰ ਲੈਂਦੇ ਆ।
ਸਾਡੇ ਸਾਡੀ ਦੁਨੀਆ ਡਿਜ਼ਾਸਟਰ ਦੇਖ ਲਓ, ਜਾਂ ਪਾਕਿਸਤਾਨ ਭੁਚਾਲ ਆਇਆ ਜਾਂ ਕਿਤੇ ਹੋਰ ਵੀ ਆਏ ਆ ਦੁਨੀਆ 'ਚ, ਇੱਕਦਮ ਕੱਪੜੇ ਖਾਣਾ ਪੀਣਾ ਇੱਕਦਮ ਬਹੁਤ ਹੀ ਢੇਰ ਲੱਗ ਜਾਂਦਾ, ਬਹੁਤ ਵਧੀਆ ਆਇਆ ਵੀ ਲੱਗ ਜਾਂਦਾ।
ਹੂੰ
ਭਾਈ ਕਈ ਵਾਰੀ ਅਸੀਂ ਉਹੀ ਚੀਜ਼ ਲਿਆਈ ਜਾਣ ਦੀ ਲੋੜ ਨਹੀਂ, ਕਿਉਂਕਿ ਸਾਡੇ ਲਈ ਸੌਖੀ ਕਹਿਣਾ ਛੱਡਣ ਦੀ। ਖਾਲਸਾ ਦਾ ਸੋਚ ਹੋਰ ਹੁੰਦੀ ਖਾਲਸਾ ਦੀ, ਜਿੱਥੇ ਖਾਣਾ ਆ ਰਿਹਾ, ਜਿੱਦਾਂ ਹੁਣ ਯੂਨੀਅਨ ਦੁਨੀਆ ਦੀ ਯੂਨਾਈਟਿਡ ਨੇਸ਼ਨ ਆ, ਡਿਜ਼ਾਸਟਰ ਆਉਂਦੇ, ਇੱਕ ਕਮੇਟੀ ਬਣਦੀ ਆ, ਅੱਛਾ ਤੁਸੀਂ ਕਿੱਥੇ ਕਰਦੇ ਆ, ਕੰਟਰੋਲ ਹੁੰਦਾ।
ਹੂੰ ਹੂੰ ਹੂੰ
ਸਾਡੀਆਂ ਜਥੇਬੰਦੀਆਂ ਇੱਕ ਦੂਜੇ ਨਾਲ ਕੰਮ ਨਹੀਂ ਕਰਦੀਆਂ।
ਹੂੰ
ਹੁਣ Khalsa Aid ਬਹੁਤ ਪੁਰਾਣੀ ਜਥੇਬੰਦੀ ਆ, ਸਾਨੂੰ ਕੋਈ ਫੋਨ ਨਹੀਂ ਆਇਆ ਵੀ ਚਲੋ ਦੱਸੋ ਅਸੀਂ ਤੁਹਾਡੀ ਕਿੱਥੇ ਲੋੜ ਆ, ਜਾਂ ਇਕੱਠੇ ਕੰਮ ਕਰੀਏ।
ਹੂੰ
ਇੱਕ ਰੇਸ ਬਣ ਜਾਂਦੀ ਹੈ ਜਥੇਬੰਦੀਆਂ ਦੀਆਂ, ਪਹਿਲਾਂ ਮੈਂ ਕਰਾਂ ਉਹ ਕਰਾਂ, ਇਹ ਜ਼ਿਆਦਾ ਪਹੁੰਚ ਜਾਂ ਨਹੀਂ ਪਹੁੰਚਦਾ, ਕੁਛ ਨਹੀਂ ਪਹੁੰਚਦਾ। ਉਹ ਪਲੈਟਾਂ ਨੂੰ ਜਿਹੜੀ ਗੱਲ ਵਧੀਆ ਦੀ ਗੱਲ ਚੱਲ ਇਸ ਦੇ ਨਾਲ ਇੱਥੇ ਯੂਕੇ ਆਰਗੇਨਾਈਜੇਸ਼ਨ ਹੈਗੀਆਂ, ਇਹ ਕਾਰਨ ਕੀ ਆ, ਇਹਦਾ ਹੱਲ ਕੀ ਹੋਊਗਾ, ਭਈ ਸਦਾ ਹੀ ਇਸੇ ਤੇ ਕਰੀ ਜਾਵਾਂਗੇ, ਇਹਦਾ ਹੱਲ ਲੱਭਣਾ ਪੈਣਾ।
ਹੂੰ ਤੁਸੀਂ ਗੱਲਬਾਤ ਕਰ ਰਹੇ ਸੀਗੇ ਕਿ ਮਤਲਬ ਪੱਕੇ ਤੌਰ ਦੇ ਉੱਤੇ ਜਿਹੜਾ ਹੈ ਉਹ ਪ੍ਰਬੰਧ ਨਹੀਂ ਕੀਤੇ ਜਾਂਦੇ।
ਉਹੀ ਅਸੀਂ ਗੱਲ ਕਰਦੇ ਪਈ, ਮੈਂ ਦੇਖਦਾ ਹੁਣ ਕਾਫੀ ਮੰਤਰੀ ਸਾਡੇ ਇੱਧਰ ਗੱਲਾਂ ਕਰ ਰਹੇ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਲੋਕਾਂ ਨਾਲ ਖੜੇ ਹਾਂ, ਬਹੁਤ ਵਧੀਆ ਆ। ਪਰ ਅਸੀਂ ਇਹ ਕਹਿੰਦੇ ਜਿਹੜੇ ਮੰਤਰੀ ਸਾਡੇ ਪਾਰਲੀਮੈਂਟ ਤੱਕ ਇਹ ਆਵਾਜ਼ ਲੈ ਕੇ ਜਾਣ, ਜਿੱਥੇ ਸਰਕਾਰ ਨੂੰ ਵੀ ਦੋ ਸਾਲ ਹਰ ਡੇਢ ਦੋ ਸਾਲ ਕਿਉਂ ਪੰਜਾਬ ਨੂੰ ਦੱਬਿਆ ਜਾਂਦਾ, ਇਹ ਪੰਜਾਬ ਨੂੰ ਦੱਬਿਆ ਜਾਂਦਾ ਹਰ ਦੋ, ਕੋਈ ਹੱਲ ਨਹੀਂ, ਕੋਈ ਰਿਪੋਰਟ ਨਹੀਂ ਆ ਰਹੀ, ਕੋਈ ਰਿਸਰਚ ਨਹੀਂ ਕਰ ਰਿਹਾ।
ਹੂੰ ਹੂੰ ਹੂੰ
ਇਹਦਾ ਕਾਰਨ ਕੀ ਆ ਭਈ ਤੁਸੀਂ ਹਰ ਵਾਰੀ ਪੰਜਾਬ ਨੂੰ ਡੁਬੋ ਦਿੰਦੇ ਹਰ ਦੋ ਸਾਲ ਬਾਅਦ।
ਹੂੰ
ਬੰਦੇ ਜਦੋਂ ਖੜੇ ਹੁੰਦੇ ਆਪਣੇ ਪੈਰਾਂ ਤੇ, ਮਸੀਂ ਖੜੇ ਹੁੰਦੇ, ਮੁੜ ਕੇ ਫੇਰ ਉਹੀ ਗੱਲ।
ਹੂੰ
ਸੋ ਇਹ ਅਸੀਂ ਵੀ ਇੱਥੇ ਆਪਣੀ ਹੁਣ ਗੱਲ ਕਰਨ ਲੱਗ ਪਏ, ਆਪਣੇ ਜਿਹੜੇ ਸਿੰਘ ਜਾਣਦੇ ਆ ਤੇ ਪੰਜਾਬੀ ਜਿਹੜੇ ਸਾਡੇ ਕਾਫੀ ਪੜ੍ਹੇ ਲਿਖੇ ਆ, ਸਾਨੂੰ ਇੱਕ ਥਿੰਕ ਟੈਂਕ ਲੈਵਲ ਤੇ ਸੋਚਣਾ ਪੈਣਾ ਭਈ ਕੀ ਮੁਸ਼ਕਲਾਂ ਆ ਰਹੀਆਂ, ਕਿਉਂ ਪੰਜਾਬ ਦੇ ਵਿੱਚ ਇਹ ਹਰ ਵਾਰੀ ਡਿਜ਼ਾਸਟਰ ਇੱਦਾਂ ਹੁੰਦਾ, ਬਾਕੀ ਸਾਰੇ ਬਚ ਜਾਂਦੇ, ਪੰਜਾਬ ਸਾਰਾ ਡੁੱਬ ਜਾਂਦਾ ਥੱਲੇ, ਉਧਰ ਇੱਧਰ ਵੀ ਤੇ ਪਾਕਿਸਤਾਨ ਵੀ।
ਹੂੰ ਹੂੰ ਜੀ।
ਸੋ ਇਹ ਸੋਚਣਾ ਪੈਣਾ ਸਾਨੂੰ, ਸਟੱਡੀ ਕਰਨੀ ਪੈਣੀ। ਸਾਡੇ ਮੰਤਰੀਆਂ ਦੀ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਆ ਵੀ ਇਹ ਪਾਰਲੀਮੈਂਟ ਰੇਜ਼ ਕਰਨ, ਪਰ ਮੇਰੇ ਖਿਆਲ ਪਾਰਲੀਮੈਂਟ ਕੋਈ ਕੋਈ ਇੱਦਾਂ ਦੀ ਚੀਜ਼ ਰੇਜ਼ ਕਰਦਾ।
ਅੱਛਾ, ਤਜਰਬੇ ਚੋਂ ਕੋਈ ਗੱਲ ਤੁਹਾਡੀ ਟੀਮ ਸਾਂਝੀ ਕਰਦੀ ਹੋਵੇ ਕਿ ਅਸੀਂ ਇਸ ਚੀਜ਼ ਤੋਂ ਪਾਰ ਕਿਵੇਂ ਪਾ ਸਕਦੇ ਹਾਂ, ਕਿ ਜਿਵੇਂ ਸਾਡੀਆਂ ਨਹਿਰਾਂ ਦਾ ਪੱਕਾ ਹੋ ਜਾਣਾ ਵੀ ਇੱਕ ਕਾਰਨ ਹੈ, ਕਿਉਂਕਿ ਉਹ ਪਾਣੀ ਥੱਲੇ ਉਹ ਉਸ ਤਰ੍ਹਾਂ ਗਤੀ ਨਾਲ ਰੀਸਟੋਰ ਨਹੀਂ ਹੁੰਦਾ। ਫਿਰ ਨਵੇਂ ਕਨਾਲ ਸਿਸਟਮ ਇਸ ਚੀਜ਼ ਤੋਂ ਪੰਜਾਬ ਨੂੰ ਬਚਾ ਸਕਦੇ ਆ, ਜਾਂ ਮਤਲਬ ਸਪੈਸ਼ਲ ਅਸੀਂ ਰੀਚ ਗਰਾਊਂਡ ਵਾਟਰ ਨੂੰ ਰੀਚਾਰਜ ਕਰਨ ਲਈ ਇਸ ਪਾਣੀ ਨੂੰ ਉਸ ਦਿਸ਼ਾ ਵੱਲ ਮੋੜਨ ਲਈ ਜੇਕਰ ਕੋਈ ਕੰਮ ਕਰਦੇ ਹਾਂ, ਜਾਂ ਪਾਣੀ ਨੂੰ ਹੌਲੀ ਕਰਕੇ ਛੱਡਣਾ, ਚੈਨਲਾਈਜ਼ ਕਰਕੇ ਛੱਡਣਾ ਵੀ ਤਾਂ ਇਹ ਸਮੱਸਿਆ ਤੋਂ ਕਰ ਸਕਦੇ ਹਾਂ। ਆਖਰ ਕੀ ਤੁਸੀਂ ਇਹ ਜਾਣਿਆ ਹੁਣ ਤੱਕ, ਕਿਉਂਕਿ ਬਹੁਤ ਦਫਾ ਹੜ੍ਹਾਂ ਦੇ ਵਿੱਚ ਮਦਦ ਕਰਨ ਤੋਂ ਬਾਅਦ ਤੁਸੀਂ ਦੱਸਿਆ ਕਿ ਅਸੀਂ ਉਦੋਂ ਖੜੇ ਰਹਿੰਦੇ ਹਾਂ ਜਦੋਂ ਸਾਰੇ ਚਲੇ ਜਾਂਦੇ ਆ।
ਸਾਨੂੰ ਦੂਜੇ ਦੇ ਆ ਉਹ ਪਰ ਮੈਨੇਜ ਕਰਦੇ, ਹੜ੍ਹ ਨਹੀਂ ਆਉਂਦੇ।
ਹੂੰ
ਇਹ ਸਟੱਡੀ ਕਰਨੀ ਪੈਣੀ ਬਹੁਤ ਡੀਪਲੀ, ਨਹੀਂ ਨਹੀਂ ਕਰ ਸਕਦੇ ਅਸੀਂ ਇਹ। ਅਸੀਂ ਦੇਖ ਸਰਚ ਕਰਕੇ ਦੇਖ ਦੇਸ਼ ਵਿੱਚ ਹੁਲਣ ਵਰਗਾ ਇਦਾਂ ਦੀ ਖਰਾਬ ਨਾਲਾਂ ਦੇ ਬਹੁਤ ਬਣਾਏ ਹੋ ਆ, ਡਾਈਕਸ ਬਣਾਈਆਂ ਆ। ਇਹ ਵੀ ਸਾਨੂੰ ਸਿੱਖਣਾ ਪੈਣਾ ਥੋੜਾ ਜਿਹਾ, ਪਰ ਕਮਿਸ਼ਨ ਕਰਨੀ ਪੈਣੀ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਇਸ ਦੀ। ਪਰ ਪੁੱਛੂਗਾ ਕੌਣ ਕਮਿਸ਼ਨ ਲਈ?
ਹੂੰ
ਕਮਿਸ਼ਨ ਕਰਨ ਲਈ ਬੰਦੇ ਕੋ ਪੁੱਛਣਾ, ਤੁਹਾਨੂੰ ਪਤਾ ਵੀ ਆ, ਜੌਬ ਹੁੰਦੀ ਲੋਕਾਂ ਲਈ ਪਰ ਬਾਕੀ ਹੁੰਦਾ ਵੋਟਾਂ ਲਈ।
ਹੂੰ ਹੂੰ
ਜੇ ਉਹਨੇ ਕਹਤਾ ਜ਼ਿਆਦਾ ਪੁੱਛ ਲਿਆ, ਉਹਨੂੰ ਮੰਤਰੀ ਰਹਿਣ ਦੇਣਾ ਮੁੜ ਕੇ।
ਹੂੰ
ਆਪਣੇ ਸਾਡੇ ਆਪਣੀ ਪਾਵਰ ਸਮਝ ਪੈਣੀ ਪੰਜਾਬ ਨੂੰ। ਜੇ ਤੁਹਾਨੂੰ ਪਿਆਰ ਆ ਪੰਜਾਬ ਦੇ ਮੰਤਰੀਆਂ, ਇਹ ਜਾ ਕੇ ਇਕੱਠੇ ਹੋ ਕੇ ਸਟੱਡੀ ਕਰੋ, ਇੱਕ ਕਮਿਸ਼ਨ ਲਾਂਚ ਕਰੋ, ਜਿਹੜੇ ਸਪੈਸ਼ਲਿਸਟ ਦੁਨੀਆ ਦੇ ਆ ਉਹਨੂੰ ਸੱਦੋ ਇੱਥੇ ਵੀ ਸਾਡਾ ਸਿਸਟਮ ਕਿਉਂ ਦਾ ਫੇਲ ਹੋ ਜਾਂਦਾ।
ਹੂੰ ਹੂੰ
ਬੰਦੇ ਬਹੁਤ ਆਉਗੇ ਐਕਸਪਰਟਸ, ਪਰ ਜੇ ਸਾਡੀ ਸਰਕਾਰ ਥੋੜੀ ਜਿਹੀ ਥੋੜੀ ਜਿਹੀ ਖੜੇ ਹੋਏ ਆਪਣੇ ਪੈਰਾਂ ਤੇ, ਸਵਾਲ ਪੁੱਛੇ ਸੈਂਟਰ ਨੂੰ।
ਹੂੰ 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 ਬਿਲਕੁਲ ਠੀਕ ਹੈ
ਪਰ ਅੱਜ ਕੱਲ ਮੇਰਾ ਕੋਈ ਵਿਸ਼ਵਾਸ ਨਹੀਂ ਆ ਪੁੱਛੂਗੇ, ਸਾਨੂੰ ਹੀ ਕਰਨਾ ਪੈਣਾ ਸਾਰਾ ਇਹ।
ਜੀ।
ਸੰਗਤ ਨੂੰ, ਸੰਗਤ ਨੂੰ ਮੇਰਾ ਮਤਲਬ।
ਜੀ। ਰਵੀ ਜੀ, ਰੇਸ਼ਨ ਤੋਂ ਇਲਾਵਾ ਤੁਹਾਡੇ ਵੱਲੋਂ ਕਿਸ ਕਿਸ ਤਰੀਕੇ ਦੀ ਇਮਦਾਦ ਮਦਦ ਲੋਕਾਂ ਦੀ ਜਿਹੜੀ ਕੀਤੀ ਜਾਂਦੀ ਹੈ? ਜਿਵੇਂ ਤੁਸੀਂ ਕਿਹਾ ਕਿ ਤੁਸੀਂ ਉਸ ਤੋਂ ਬਾਅਦ ਵੀ ਖੜੇ ਰਹਿੰਦੇ ਹੋ।
ਹਾਂਜੀ, ਜਿੱਦਾਂ ਹੁਣ ਤੁਹਾਨੂੰ ਪਤਾ ਇਸ ਵੇਲੇ ਐਮਰਜੈਂਸੀ ਆ, ਰਾਸ਼ਨ ਪਾਣੀ, ਹਰਾ ਚਾਰਾ ਪਸ਼ੂਆਂ ਲਈ, ਫਿਰ ਬਿਮਾਰੀਆਂ ਸ਼ੁਰੂ ਹੋਣੀਆਂ ਪਸ਼ੂਆਂ ਦੀਆਂ, ਬਿਮਾਰੀਆਂ ਬਹੁਤ ਜ਼ਹਿਰੀਲੀ ਹੋਣੀਆਂ, ਜਿਹੜੇ ਮੱਝਾਂ ਨਹੀਂ ਮਰੀਆਂ, ਗਾਈਆਂ ਗਈਆਂ, ਬਿਮਾਰੀਆਂ ਦਾ ਬਹੁਤ ਇਫੈਕਟ ਹੋਣੀਆਂ, ਉਹ ਵੀ ਸਾਡੀਆਂ ਕੈਂਪਾਂ ਲੱਗਣੀਆਂ।
ਹੂੰ
ਇਹ ਲੌਂਗ ਟਰਮ ਸੰਸਥਾ ਜਾ ਸਕਦੇ, ਇਹ ਬਹੁਤ ਕੰਮ ਪਏ ਆ, ਬਹੁਤ ਹੀ ਕੰਮ ਮਗਰੋਂ ਪਏ ਹੁੰਦੇ ਆ। ਪਰ ਸਾਨੂੰ ਪੁੱਛੋ ਤੁਸੀਂ, ਅਸੀਂ ਮਗਰੋਂ ਕੀਤਾ, ਅਸੀਂ ਦੱਸਾਂਗੇ। ਚਾਰ ਸਾਲ ਸਾਨੂੰ ਲੱਗੇ ਉਹ ਪੈਸੇ ਪੈਸੇ ਇਕੱਠੇ ਕਰਨੇ ਸੌਖੇ, ਚੰਗੀ ਤਰ੍ਹਾਂ ਖਰਚਣੇ ਬਹੁਤ ਔਖੇ। ਹੁਣ ਤਾਂ ਜਿੰਨਾ ਰਾਸ਼ਨ ਪਾ ਲਈ ਜਾਓ, ਛੱਡੀ ਜਾਓ, ਮਗਰੋਂ ਔਖਾ ਕੰਮ ਆਉਂਦਾ ਜੇ ਤੁਹਾਨੂੰ ਠੇਕੇਦਾਰ ਚਾਹੀਦੇ ਆ, ਮੋਟਰਾਂ ਠੀਕ ਕਰੂਗਾ ਕਿਹੜਾ, ਤੁਹਾਨੂੰ ਚੰਗਾ ਭਾਅ ਦਊਗਾ ਕੌਣ, ਦੇਖਭਾਲ ਕਰੂਗਾ, ਉਹ ਵੱਡੇ ਕੰਮ ਆ।
ਹੂੰ ਹੂੰ ਹੂੰ
ਉਹ ਮਗਰੋਂ ਕੋਈ ਕੋਈ ਕਰਦਾ, ਮਗਰੋਂ ਖੜਾ ਹੁੰਦਾ।
ਹੂੰ ਹੂੰ
ਉਹ ਸਾਡੀ ਟੀਮ ਖੜੀ ਹੁੰਦੀ ਮਗਰੋਂ, ਬਿਲਕੁਲ ਸੌ ਪਰਸੈਂਟ।
ਜੀ।
ਕੋਈ ਇਸ ਤਰੀਕੇ ਦੀ ਪਲੈਨਿੰਗ ਚੱਲ ਰਹੀ ਹੈ, ਜਿਵੇਂ ਧੂਸੀ ਬੰਨ ਲਾਇਆ ਗਿਆ ਸੀਗਾ ਪਰ ਉਹ ਨਹੀਂ ਕਾਰਗਰ ਰਿਹਾ, ਵੀ ਆਪਣੇ ਪੱਧਰ ਦੇ ਉੱਤੇ ਕੋਈ ਤੁਹਾਡੇ ਵੱਲੋਂ ਯੋਜਨਾ ਚੱਲ ਰਹੀ ਹੋਵੇ ਭਵਿੱਖ ਦੇ ਵਿੱਚ ਪੰਜਾਬ ਨੂੰ ਇਸ ਗੰਭੀਰ ਸਮੱਸਿਆ ਚੋਂ ਕੱਢਣ ਬਾਬਤ?
ਜੇ ਅਸੀਂ ਖਾਲਸਾ ਨੇ ਉਸਲੇ ਪੰਜਾਹ ਕਿਲੋਮੀਟਰ ਦਾ ਬੰਨ ਬਣਾਇਆ, ਸਰਕਾਰ ਦਾ ਫਰਜ਼ ਸੀਗਾ ਉਹ ਮਾੜਾ ਜਿਹਾ ਪੱਕਾ ਜਿਹਾ ਕਰਨਾ, ਉੱਪਰੋਂ ਬਜਰੀ ਵੀ ਪਾ ਕੇ ਥੋੜ੍ਹਾ ਜਿਹਾ, ਉਹ ਹੋਇਆ ਨਹੀਂ ਉਹਨਾਂ ਕੋਲੋਂ, ਉਹ ਵੀ ਫਿਰ ਖਰਾਬ ਹੋ ਗਿਆ।
ਹੂੰ
ਸੋ ਅਸੀਂ ਇਹੀ ਕਹਿੰਦੇ ਜੇ ਸਰ ਪੰਜਾਬ ਸਰਕਾਰ ਚਾਹੁੰਦੀ ਆ ਜਾਂ ਵੱਡੀਆਂ ਸਾਡੀਆਂ ਸਿੱਖਾਂ ਦੀਆਂ ਜਥੇਬੰਦੀਆਂ ਕਮੇਟੀਆਂ ਹੈਗੀਆਂ, ਸਾਨਾ ਮੋਢਾ ਜੋੜ ਕੇ ਸਾਨੂੰ, ਅਸੀਂ ਨਹੀਂ ਕਹਿੰਦੇ ਸਾਨੂੰ ਪੈਸੇ ਦੇ ਜਾਓ, ਬਹਿ ਕੇ ਸਲਾਹ ਵੀ ਕਰ ਲਈਏ।
ਹੂੰ
ਬੰਦੇ ਅੱਜ ਕੱਲ੍ਹ ਡਰਦੇ ਜੇ ਕਿਸੇ ਬਹਿ ਕੇ ਕਿਸੇ ਨਾਲ ਤੁਹਾਨੂੰ ਪੈਸੇ ਮੰਗ ਲਓਗੇ, ਪੈਸੇ ਦੀ ਗੱਲ ਨਹੀਂ ਹੈਗੀ, ਇੱਕ ਦੂਜੇ ਸਮਝ ਸਮਝ ਆ ਜਾਵੇ ਮਾੜੀ ਜਿਹੀ, ਅਸੀਂ ਆਪਣੇ ਆਈਡੀਆ ਮਾੜਾ ਜਿਹਾ ਵਿਚਾਰ ਕਰੀਏ, ਆਹ ਪੰਜਾਬ ਦੀ ਪ੍ਰੋਬਲਮ ਆ। ਪਰ ਅੱਜ ਕੱਲ੍ਹ ਕੋਈ ਸੀਰੀਅਸ ਨਹੀਂ ਲੈਂਦਾ। ਜਦੋਂ ਐਮਰਜੈਂਸੀ ਚੱਲ ਗਈ, ਸਾਡੀ ਸੋਚ ਚੱਲ ਗਈ, ਫਿਰ ਮੁੜ ਕੇ ਫਿਰ ਉਹੀ ਸ਼ੁਰੂ ਘੜੀ ਘੜੀ।
ਹੂੰ
ਬਹਿ ਕੇ ਪਲੈਨਿੰਗ ਕਰੀਏ, ਅਸੀਂ ਸਾਰਿਆਂ ਨਾਲ ਬਹਿਣ ਨੂੰ ਤਿਆਰ ਆ, ਸਪੈਸ਼ਲੀ ਸਾਡੇ ਵੱਡੀਆਂ ਸੰਸਥਾ ਸਿੱਖਾਂ ਦੀਆਂ।
ਹੂੰ ਹੂੰ ਹੂੰ
ਮੈਂ ਖੁੱਲ੍ਹਾ ਸੱਦਾ ਦਿੰਦਾ, ਸਾਡੇ ਨਾਲ ਬਹਿ ਕੇ ਵਿਚਾਰ ਕਰੋ, ਦੋ ਸਾਨੂੰ ਡੈਡੀਕੇਟ ਬੰਦੇ ਦੇਵੋ, ਪੰਜਾਬ ਦਾ ਅਸੀਂ ਕੀ ਹੱਲ ਲੱਭਣਾ, ਇਕੱਠੇ ਅਸੀਂ ਸਾਰਾ ਕੁਝ ਕਰ ਸਕਦੇ ਹਾਂ, ਇਕੱਲੇ ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ।
ਹੂੰ ਅੱਛਾ, ਕੋਈ ਜਿਹੜੀਆਂ ਜਥੇਬੰਦੀਆਂ ਸੇਵਾ ਵਾਲੇ ਪਾਸੇ ਚੱਲਦੀਆਂ ਨੇ, ਚਾਹੇ ਉਹ ਸਰਕਾਰ ਹੈ, ਐਸ ਜੀ ਪੀ ਸੀ ਹੈ, ਜਿਵੇਂ Khalsa Aid ਹੈ, ਹੋਰ ਇਦਾਂ ਦੀਆਂ ਬਹੁਤ ਸਾਰੀਆਂ ਨੇ, ਤੇ ਸਾਰੇ ਲੋਕ ਇੱਕੋ ਪਾਸੇ ਲੱਗ ਜਾਂਦੇ ਆ। ਜੇ ਦੁੱਧ ਢੋ ਰਹੇ ਆ ਤੇ ਦੁੱਧ ਢੋਣ ਲੱਗ ਗਏ, ਕਣਕ ਹੈ ਤਾਂ ਕਣਕ, ਚੌਲ ਹੈ ਤਾਂ ਚੌਲ। ਤਾਂ ਉਹਨਾਂ ਨੂੰ ਕੋਈ ਅਪੀਲ ਕਰੋਗੇ ਕਿ ਵੀ ਆਪਾਂ ਜਦੋਂ ਇਦਾਂ ਦੀ ਕੋਈ ਆਫਤ ਆਉਂਦੀ ਹੈ, ਇੱਕ ਇੱਕ ਯੂਨੈਨਿਮਸਲੀ ਇੱਕ ਪ੍ਰੋਗਰਾਮ ਬਣਾਈਏ ਤੇ ਇਲਾਕੇ ਡਿਵਾਈਡ ਕੀ ਕਰੀਏ ਤਾਂ ਜੋ ਕਿ ਇਹ ਚੀਜ਼ਾਂ ਲੋਕਾਂ ਤੱਕ ਸਹੀ ਤੇ ਢੰਗ ਨਾਲ ਪਹੁੰਚ ਸਕਣ?
ਭਾਈ ਸਾਹਿਬ, ਮੈਂ ਉਹੀ ਕਹਿਣਾ, ਖਾਲਸਾ ਦਾ ਛੱਬੀ ਸਾਲ ਦਾ ਐਕਸਪੀਰੀਅੰਸ, ਖੜੀ ਬਹੁਤ ਚਿਰ ਦੀ, ਬਹੁਤ ਐਕਸਪੀਰੀਅੰਸ ਆ, ਸਾਨੂੰ ਕੋਈ ਗੱਲ ਨਹੀਂ ਕਰੂਗਾ, ਬਸ ਆਪਣੇ ਆਪ ਕਰੀ ਜਾਣਾ।
ਹੂੰ
ਕੰਮ ਦੀ ਗੱਲ ਛੱਡੋ ਇਕੱਠਿਆਂ ਦੀ, ਮੈਂ ਤਾਂ ਬੜੇ ਕੰਮ ਦੇਖੇ ਆ, ਮੈਂ ਤਾਂ ਇਹ ਵੀ ਦੇਖਦਾ ਕਈ ਜਥੇਬੰਦੀਆਂ ਦੇ ਬੰਦੇ ਦੂਜੇ ਜਥੇਬੰਦੀ ਨੂੰ ਪਈ ਜਾਂਦੇ ਆ, ਤੁਸੀਂ ਆਹ ਕਰਦੇ ਮਾੜਾ, ਉਹ ਕਰਦੇ।
ਹੂੰ ਹੂੰ
ਇਸ ਸਮੇਂ 'ਚ ਵੀ ਸਾਡੀ ਆਦਤ ਹੀ ਇਹੀ ਪੈ ਗਈ ਆ, ਕੰਪੀਟੀਸ਼ਨ ਬਣ ਗਈ ਹਰ ਚੀਜ਼।
ਹੂੰ ਹੂੰ
ਹੁਣ ਜੇ ਖਾਲਸਾ ਦਾ ਐਕਸਪੀਰੀਅੰਸ ਆ, ਅਸੀਂ ਨਹੀਂ ਕਹਿੰਦੇ ਤੁਸੀਂ ਗਰਾਈ ਨਾ ਕਰੋ, ਕਰੀ ਜਾਓ।
ਹੂੰ
ਜਿੱਦਾਂ ਤੁਸੀਂ ਕਿਹਾ ਡਾਇਰੈਕਸ਼ਨ ਲਵੋ, ਡਾਇਰੈਕਸ਼ਨ ਯੂ ਐਨ ਦੀ ਹੁੰਦੀ ਆ, ਇੱਕ ਯੂ ਐਨ ਦੀ ਬਾਡੀ ਹੁੰਦੀ ਆ, ਉਹ ਬਸ ਉਹ ਬਾਡੀ ਉਹ ਡਾਇਰੈਕਸ਼ਨ ਦਿੰਦੀ ਏਰੀਆ ਵਿੱਚ।
ਹੂੰ
ਜਿੱਦਾਂ ਅਸੀਂ ਗਏ, ਕਹਿ ਲਓ ਡਿਜ਼ਾਸਟਰ ਟਰਕੀ ਆ ਗਿਆ, ਉਹਨੇ ਕਹਿਣਾ ਅੱਛਾ ਤੁਸੀਂ ਕਰਦੇ ਆ, ਤੁਸੀਂ ਆਹ ਇਲਾਕੇ 'ਚ ਆਹ ਕਰੋ, ਤੁਸੀਂ ਆਹ ਇਲਾਕੇ 'ਚ ਉਹ ਕਰੋ, ਉਹ ਇਲਾਕਾ ਵੰਡਦੇ ਆ, ਅਸੀਂ ਐਫੀਸ਼ੀਐਂਟ ਬਣਦੇ ਆ।
ਹੂੰ ਹੂੰ
ਪਰ ਉੱਥੇ ਨਹੀਂ, ਪੰਜਾਬ ਦੇ ਵਿੱਚ ਕਹਿਣਾ ਵੀ ਜਿੱਦਾਂ ਹੁਣ ਤੁਸੀਂ ਕਹਿੰਦੇ ਕਿੰਨੇ ਦੁਕਾਨ ਖੋਲੀ ਸਬਜ਼ੀ ਦੀ, ਵੀਹ ਬੰਦੇ ਦਾ ਸਬਜ਼ੀ ਦੁਕਾਨ ਖੋਲ੍ਹ ਲੈਣੀ, ਸਾਡਾ ਫਿਰ ਪੰਜਾਬ ਨੂੰ ਕਮਜ਼ੋਰੀ ਹੁੰਦੀ, ਉਹ ਕਿਸੇ ਹੋਰ ਨੂੰ ਨਹੀਂ, ਉਹ ਪੰਜਾਬ ਨੂੰ ਫਾਇਦਾ ਨਹੀਂ ਹੁੰਦਾ ਇੰਨਾ ਫਿਰ, ਕਿਉਂਕਿ ਸਾਰਾ ਇੱਕ ਹੀ ਸਾਰੇ ਇੱਕ ਹੀ ਕੰਮ ਕਰੀ ਜਾਂਦੇ।
ਹੂੰ ਹੂੰ ਹੂੰ
ਉਹ ਸਾਨੂੰ ਸੋਚਣਾ ਪੈਣਾ, ਅਸੀਂ ਤਿਆਰ ਹਾਂ ਗੱਲ ਕਰਨ ਨੂੰ, ਪਰ ਅਨਫੋਰਚੂਨਟਲੀ ਸਾਡੇ ਵਿੱਚ ਇੱਦਾਂ ਦੇ ਕੰਮਾਂ 'ਚ ਮੁਸ਼ਕਲ ਆਉਂਦੀ, ਕਮਿਊਨੀਕੇਸ਼ਨ ਕੋਈ ਕਰਨ ਨੂੰ ਤਿਆਰ ਨਹੀਂ, ਕੋਈ ਨਹੀਂ।
ਹੂੰ ਅੱਛਾ, ਇਸ ਵੇਲੇ ਪੰਜਾਬ ਦੇ ਜਿਹੜੇ ਸੱਤ ਜ਼ਿਲ੍ਹੇ ਮੁੱਢਲੇ ਤੌਰ ਤੇ ਪ੍ਰਭਾਵਿਤ ਨੇ, ਤੁਹਾਡੇ ਕਿੰਨੇ ਕੁ ਵਲੰਟੀਅਰ ਜਿਹੜੇ ਆ ਉਹ ਇਸ ਕੰਮ ਦੇ ਵਿੱਚ ਲੱਗੇ ਹੋਏ ਆ?
ਵੋਲੰਟੀਅਰ ਥਾਂ ਥਾਂ ਸੈਂਕੜੇ ਲੱਗੇ ਹੋ, ਸੈਂਕੜੇ ਥਾਂ ਲੱਗੇ ਹੋ। ਹੋਰ ਵੀ ਸਾਡੀ ਲਿਸਟਾਂ ਵੋਲੰਟੀਅਰਸ ਦੀਆਂ, ਪਰ ਸਾਡੇ ਜਿਹੜੇ ਸੀਨੀਅਰ ਵੋਲੰਟੀਅਰਸ ਆ ਉਹ ਹੈਗੇ ਇੰਚਾਰਜ। ਜਿੱਦਾਂ ਬੋਟ ਆ, ਬੋਟਾਂ ਦੀ ਤੁਹਾਨੂੰ ਦੇਖਭਾਲ ਕਰਨੀ ਪੈਂਦੀ ਆ, ਸੇਫਟੀ ਜੈਕਟਾਂ ਹੁੰਦੀਆਂ, ਉਹ ਫਿਰ ਅਸੀਂ ਕੋਈ ਆਮ ਬੰਦਾ ਨਹੀਂ ਲਾ ਸਕਦੇ।
ਹੂੰ
ਉੱਥੇ ਸਪੈਸ਼ਲਿਸਟ ਹੁੰਦੇ ਜਿਹੜੇ ਸਾਡੇ ਜਾਣ ਪਛਾਣ ਵਾਲੇ ਆ, ਜਿਹੜੇ ਐਕਸਪੀਰੀਅੰਸ ਆ।
ਹੂੰ
ਬਾਕੀ ਜਿਹੜੇ ਹੈਗੇ ਸਾਡੇ ਸੇਵਾਦਾਰ ਦਿਨ ਦਿਹਾੜੀ ਫੂਡ ਪੈਕ ਕਰਦੇ ਆ, ਜਾ ਕੇ ਖਾਣਾ ਖੁਣਾ ਪੈਕ ਕਰਨਾ, ਪਾਣੀ ਲਿਆਉਂਦੇ ਆ, ਉਹ ਜਾ ਕੇ ਕਲੈਕਸ਼ਨ ਪੁਆਇੰਟ ਆ, ਲੁਧਿਆਣਾ ਹੋ ਗਿਆ ਕਲੈਕਸ਼ਨ ਪੁਆਇੰਟ, ਪਟਿਆਲਾ ਹੋ ਗਿਆ ਕਲੈਕਸ਼ਨ ਪੁਆਇੰਟ, ਉਹ ਕਲੈਕਸ਼ਨ ਪੁਆਇੰਟ ਵੀ ਬਹੁਤ ਸੇਵਾ ਕਰਦੇ ਆ।
ਹੂੰ
ਸੋ ਸਾਡੇ ਸੈਂਕੜੇ ਥਾਂ ਥਾਂ ਤੇ ਸਾਡੇ ਹੈਗੇ ਸੇਵਾਦਾਰ।
ਹੂੰ
ਪਰ ਅਸੀਂ ਇੱਦਾਂ ਕਰਨਾ ਚਾਹੁੰਦੇ ਜਿੱਦਾਂ ਭਈ ਅਸੀਂ ਕੰਮ ਅਫੀਸ਼ੀਅਲੀ ਕਰੀਏ, ਹਰ ਚੀਜ਼ ਰਿਕਾਰਡ ਵੀ ਕਰੀਏ ਤੇ ਕਿੱਥੇ ਕਰ ਰਹੇ ਹਾਂ, ਕਿੰਨਾ ਕਰ ਰਹੇ ਹਾਂ, ਜਿੱਦਾਂ ਤੁਸੀਂ ਗੱਲ ਕੀਤੀ ਆ ਕਿਹੜੀਆਂ ਸੰਸਥਾ ਉੱਥੇ ਕਰ ਰਹੀਆਂ ਆ।
ਹੂੰ
ਸੋ ਵੋਲੰਟੀਅਰ ਦੀ ਕੋਈ ਅਸੀਂ ਕਦੀ ਕਦੀ ਨਹੀਂ ਦੇਖਿਆ। ਅਸੀਂ ਹਰ ਵਾਰ ਕਹਿੰਦੇ ਵੀ ਜੇ ਸਾਡੇ ਅਸਲੀ ਹੀਰੋ ਸਾਡੇ ਵੋਲੰਟੀਅਰ, ਮੈਂ ਘੜੀ ਘੜੀ ਕਹਿੰਦਾ ਅਸਲੀ ਹੀਰੋ ਵੋਲੰਟੀਅਰ ਆ, ਦਿਨ ਦਿਹਾੜੀ ਪਾਣੀ ਚ ਇੰਨੇ ਥਾਂ ਥਾਂ ਤੇ ਆ ਕੇ ਸੇਵਾ ਕਰਦੇ, ਖੜੇ ਹੋ ਕੇ ਘਰ ਛੱਡ ਕੇ, ਉਹ ਤੋਂ ਬਗੈਰ ਅਸੀਂ ਕੁਛ ਨਹੀਂ ਗਏ।
ਹੂੰ ਹੂੰ ਜੀ। ਅੱਛਾ ਰਵੀ ਸਿੰਘ ਜੀ, ਪੰਜਾਬ ਦੇ ਵਿੱਚ ਜਿਹੜਾ ਮੈਜੋਰਿਟੀ ਕਿੱਤਾ ਹੈ ਉਹ ਫਾਰਮਿੰਗ ਹੈ, ਤੇ ਫਾਰਮਿੰਗ ਦੇ ਵਿੱਚ ਮਾਰਜਨਲ ਫਾਰਮਰ ਜਿਹੜੇ ਮਤਲਬ ਛੋਟੀ ਕਿਸਾਨੀ ਵਾਲੇ ਲੋਕ ਹੈ, ਦੋ ਤੋਂ ਪੰਜ ਏਕੜ ਵਾਲੇ, ਉਹਨਾਂ ਦੀ ਬਹੁਤਾਤ ਜ਼ਿਆਦਾ ਹੈ। ਉਹ ਕਹਿੰਦੇ ਰਾਸ਼ਨ ਇੱਕ ਦਿਨ ਦਾ ਆ ਜਾਏਗਾ, ਇੱਕ ਹਫ਼ਤੇ ਦਾ ਆ ਜਾਏਗਾ, ਮੈਕਸ ਟੂ ਮੈਕਸ ਇੱਕ ਮਹੀਨੇ ਦਾ ਆ ਜਾਏਗਾ। ਪਰ ਜਿਹੜਾ ਫਸਲ ਦਾ ਨੁਕਸਾਨ ਹੋ ਗਿਆ, ਪੰਜਾਬ ਦੇ ਜ਼ਿਮੀਂਦਾਰ ਦਾ ਹਾਲਾਤ ਇਹ ਹੈ ਕਿ ਜੇ ਛੇ ਮਹੀਨੇ ਵੀ ਆਪਣੇ ਖੇਤ ਨੂੰ ਉਹ ਖਾਲੀ ਛੱਡ ਦਿੰਦਾ, ਕੋਈ ਫਸਲ ਨਹੀਂ ਲਾਉਂਦਾ, ਤੇ ਉਹ ਤਕਰੀਬਨ ਸਾਲ, ਦੋ ਸਾਲ, ਤਿੰਨ ਸਾਲ ਪਿੱਛੇ ਪੈ ਜਾਂਦਾ। ਤੇ ਹਰ ਵਾਰ ਇਹ ਮਾਰ ਜਿਹੜੀ ਆ ਉਹਨੂੰ ਜਿਹੜੀ ਕਰਜ਼ੇ ਵੱਲ ਲੈ ਕੇ ਜਾ ਰਹੀ ਹੈ, ਔਰ ਉਹ ਕਰਜ਼ਾ ਅਖੀਰ ਉਹਦੀ ਮੌਤ ਦਾ ਕਾਰਨ ਬਣ ਰਿਹਾ ਹੈ।
ਬਿਲਕੁਲ।
ਕੀ ਤੁਹਾਡੇ ਵੱਲੋਂ ਕੋਈ ਅਜਿਹੀ ਵੀ ਸੇਵਾ ਕੀਤੀ ਜਾਂਦੀ ਹੈ ਵੀ ਜਿਹੜੇ ਇਹਨਾਂ ਮਾਰਜਨਲ ਫਾਰਮਰਸ ਨੂੰ ਮਤਲਬ ਇੱਕ ਯਕਦਮ ਉਹਨਾਂ ਕਰਜ਼ੇ ਦੇ ਵਿੱਚੋਂ ਬਾਹਰ ਕੱਢਣਾ ਤਾਂ ਜੋ ਕਿ ਉਹ ਜ਼ਿੰਦਗੀ ਤੋਂ ਤੰਗ ਆ ਕੇ ਖੁਦਕੁਸ਼ੀ ਵਾਲੇ ਰਾਹ ਤੇ ਨਾ ਜਾਵੇ?
ਜਦੋਂ ਇਹਦਾ ਫਸਲਾਂ ਪਹਿਲਾਂ ਵੀ ਬਹੁਤ ਖਰਾਬ ਹੋਈਆਂ ਸੀ, ਪਨੀਰੀ ਲਿਆਂਦੀ ਬਾਹਰੋਂ, ਉਹ ਤੇ ਬੀਜੀ ਪਨੀਰੀ, ਉਧਰੋਂ ਫੇਰ ਜਿਹੜੀ ਫਸਲ ਦੇ ਜਿਹੜੀ ਬੀਜਣੀ ਹੁੰਦੀ ਆ, ਅਸੀਂ ਬੀਜ ਲਿਆ ਕੇ ਦਿੰਦੇ, ਡੀਪੀ ਲਿਆ ਕੇ ਦਿੰਦੇ, ਜੇ ਮੋਟਰ ਖਰਾਬ ਆ ਮੋਟਰ ਵੀ ਲਿਆ ਕੇ ਦਿੰਦੇ। ਜਿੱਥੇ ਕਿਸਾਨ ਜਿਹੜੀ ਵੀ ਥੋੜ੍ਹੇ ਥੋੜ੍ਹੀ ਜ਼ਮੀਨ ਜਿਹਨਾਂ ਦੀ ਆ, ਜੇ ਉਹਨਾਂ ਦੀਆਂ ਗਾਈਆਂ ਮੱਝਾਂ ਵੀ ਚੱਲ ਗਈਆਂ ਇੱਥੋਂ ਰੁੜ ਗਈਆਂ, ਉਹ ਵੀ ਅਸੀਂ ਰਿਪਲੇਸ ਕਰਦੇ ਹਾਂ। ਅਸੀਂ ਜਿਹੜੇ ਵੀ ਸਾਰਾ ਅਸੈਸਮੈਂਟ ਕਰਕੇ, ਸਾਰਾ ਲਿਖ ਲਿਖ ਕਰਕੇ ਨਿੱਕੇ ਕਿਸਾਨਾਂ ਦੇ ਵਿੱਚ ਬਹੁਤ ਫੋਕਸ ਕਰਦੇ ਹਾਂ। ਅਸੀਂ ਕੋਈ ਨਿੱਕਾ ਕਿਸਾਨ ਪਿੱਛੇ ਰਹਿਣ ਨਹੀਂ ਦੇਵਾਂਗੇ, ਕੋਈ ਭੁੱਖਾ ਨਹੀਂ ਜਾਊਗਾ। ਜਿਹੜਾ ਸਾਨੂੰ ਪਤਾ ਹੋਊਗਾ ਜਿੱਥੇ ਸਾਡੀ ਅਸੈਸਮੈਂਟ ਹੋਊਗੀ, ਜਿੱਥੇ ਸਾਡਾ ਸੰਗਤ ਖੜੀ ਆ, ਅਸੀਂ ਉਹ ਨਿੱਕੇ ਕਿਸਾਨ ਤੋਂ ਪਿੱਛੇ ਹਟਣਾ ਨਹੀਂ ਕਦੀ। ਸਾਨੂੰ ਪਤਾ ਸਾਰੇ ਅਸੀਂ ਕਿਸਾਨੀ ਚੋਂ ਆਏ ਹਾਂ, ਸਾਡਾ ਬਚਪਨ ਕਿਸਾਨੀ ਦਾ ਹੀ ਆ, ਤੇ ਕਿੰਨਾ ਤੜਫਦੇ ਜਦੋਂ ਵੀ ਇੱਦਾਂ ਦੀ ਚੀਜ਼ ਘੜੀ ਘੜੀ, ਸਪੈਸ਼ਲੀ ਘੜੀ ਘੜੀ ਜਿਹੜਾ ਫਿਜ਼ੀਕਲ ਕਰ ਸਕਦੇ, ਜਿਹੜਾ ਮਾਈਂਡ ਤੇ ਹੁੰਦਾ ਵੀ ਸਾਡੇ ਉੱਪਰ ਫੇਰ ਹੋ ਗਿਆ ਤੀਜੀ ਵਾਰੀ ਚੌਥੀ ਵਾਰੀ, ਉਹ ਬਹੁਤ ਔਖਾ ਹੁੰਦਾ ਸਮਝਾਉਣਾ। ਜਿੰਨਾ ਮਰਜ਼ੀ ਫਿਜ਼ੀਕਲ ਦੇ ਜਾਓ, ਜਿਹੜਾ ਬੰਦੇ ਦਾ ਮੀਂਹ ਥੋੜ੍ਹਾ ਜਿਹਾ ਪੈਣ ਲੱਗ ਪੈਂਦਾ, ਡਰ ਆ ਗਿਆ, ਮੁੜ ਕੇ ਫੇਰ ਹੜ੍ਹ ਆ ਗਿਆ, ਉਹ ਬਹੁਤ ਬੋਝ ਹੁੰਦਾ ਮਨ ਤੇ।
ਹੂੰ ਅੱਛਾ, ਜਦੋਂ ਇਸ ਤੋਂ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਜਦੋਂ ਹੜ੍ਹ ਆਏ ਸੀਗੇ, ਮੈਂ ਗਰਾਊਂਡ ਤੇ ਸੀਗਾ ਤਾਂ ਇੱਕ ਸੱਜਣ ਮਿਲੇ, ਜਿਨ੍ਹਾਂ ਨੇ ਆਪਣੇ ਕੁਝ ਇਲਾਕੇ ਦੇ ਵਿੱਚ ਕੁਝ ਪਿੰਡਾਂ ਦੀ ਜ਼ਿੰਮੇਵਾਰੀ ਲਈ ਕਿ ਝੋਨਾ ਲਾਉਣ ਦੇ ਲਈ ਜਿੰਨਾ ਵੀ ਉਹਨਾਂ ਦਾ ਡੀਜ਼ਲ, ਪੈਟਰੋਲ, ਤੇਲ, ਪਾਣੀ ਦਾ ਖਰਚਾ ਆਊਗਾ, ਉਹ ਮੈਂ ਸਾਰਾ ਉੱਟਣ ਲਈ ਤਿਆਰ ਹਾਂ, ਤੇ ਕਿਸੇ ਨੇ ਪਨੀਰੀ ਦੀ ਲਈ। ਮੈਨੂੰ ਲੱਗਦਾ ਕਿ ਜੇਕਰ ਅਸੀਂ ਇੱਦਾਂ ਕੰਮ ਨੂੰ ਵੰਡ ਕੇ ਅੱਗੇ ਵਧਦੇ ਹਾਂ ਤੇ ਉਹ ਉਹ ਜਿਹੜਾ ਇੱਕ ਵਰਗ ਹੈ ਜਿਹੜਾ ਕਾਫੀ ਪਿੱਛੇ ਰਹਿ ਗਿਆ, ਸਾਡੇ ਆਪਣੇ ਹੀ ਨੇ, ਉਹਨਾਂ ਦੀ ਅਪਲਿਫਟਿੰਗ ਦੇ ਲਈ ਇੱਕ ਬਹੁਤ ਵੱਡੀ ਮੈਨੂੰ ਲੱਗਦਾ ਰਾਹਤ ਵਾਲੀ ਗੱਲ ਹੁੰਦੀ।
ਜਿਹੜੇ ਸਾਡੇ ਨਿੱਕੇ ਨਿੱਕੇ ਕਿਸਾਨ ਆ, ਉਹਨੂੰ ਹੌਸਲੇ ਦੀ ਬਹੁਤ ਲੋੜ ਹੈ ਇਸ ਵੇਲੇ।
ਹੂੰ
ਹੌਸਲਾ ਵੀ ਅਸੀਂ ਇਕੱਲੇ ਨਹੀਂ ਗੇ, ਜਿੱਥੇ ਵੀ ਦੁਨੀਆ ਜਾਈਦਾ ਜਿਹੜਾ ਮਰਜ਼ੀ ਬੰਦਾ ਉਹਨੂੰ ਹੌਸਲੇ ਦੀ ਲੋੜ ਹੁੰਦੀ ਆ।
ਹੂੰ
ਸਾਡੇ ਜਿਹੜੇ ਪੰਜਾਬ ਦੇ ਕਿਸਾਨ ਆ, ਘੜੀ ਘੜੀ ਇਹ ਮੌਕਾ ਦੇਖਦੇ ਸਮਾਂ, ਇਹ ਹਰ ਦੋ ਤਿੰਨ ਸਾਲ ਇਹ ਬਹੁਤ ਔਖਾ ਸਮਾਂ ਆ।
ਹੂੰ
ਹੌਸਲਾ ਚਾਹੀਦਾ, ਸਪੋਰਟ ਚਾਹੀਦਾ। ਅਸੀਂ ਨਾਲ ਖੜੇ, ਜਿੱਥੇ ਸਾਡੀ ਅਸੈਸਮੈਂਟ ਹੋਊਗੀ ਉੱਥੇ ਕੋਈ ਨਿੱਕਾ ਜਿਹੜਾ ਕਿਸਾਨ ਆ, ਗਰੀਬ ਆ, ਉਹ ਭੁੱਖਾ ਨਹੀਂ ਰਹੂਗਾ, ਸਾਰੀ ਹੈਲਪ ਚੱਲੂਗੀ। ਇਹ ਸਾਨੂੰ ਸਾਰੇ ਜਥੇਬੰਦੀਆਂ ਨੂੰ ਇਕੱਠੇ ਕਰਨਾ ਚਾਹੀਦਾ, ਨਾਲੇ ਕਿੰਨੇ ਪੈਸੇ ਇਕੱਠੇ ਹੋਏ ਉਹ ਵੀ ਡਿਕਲੇਅਰ ਕਰਨੇ ਚਾਹੀਦੇ ਆ ਉੱਥੇ।
ਹੂੰ
ਹੁਣ ਮੈਂ ਤੁਹਾਨੂੰ ਮੁੜ ਕੇ ਐਗਜ਼ਾਮਪਲ ਦਿੰਦਾ, ਸੱਤ ਸੌ ਸਾਡੇ ਕਿਸਾਨ ਅੰਦੋਲਨ ਤੇ ਉੱਥੇ ਪੂਰੇ ਹੋ ਗਏ ਸੀਗੇ ਦਿੱਲੀ, ਤੁਹਾਨੂੰ ਪਤਾ ਸੱਤ ਸੌ ਕਿਸਾਨ, ਉਹ ਕਿੰਨੇ ਪੈਸੇ ਇਕੱਠੇ ਦੁਨੀਆ 'ਚ ਹੋਏ।
ਯੈਸ।
ਖਾਲਸਾ ਨੇ ਲਾਤਾ ਸੀ ਅਪੀਲ, ਅਸੀਂ ਲੈਂਦੇ ਨਹੀਂ ਪੈਸੇ, ਅਸੀਂ ਅਪੀਲ ਨਹੀਂ ਕੀਤੀ, ਬਹੁਤ ਕਲੀਅਰ ਲਿਖਤਾ ਸੀਗਾ ਉਸ ਵੇਲੇ।
ਹੂੰ
ਬਹੁਤ ਲੋਕਾਂ ਨੇ ਅਪੀਲ ਕੀਤੀ। ਉਹ ਸੱਤ ਸੌ ਕਿੱਥੇ ਰਹਿ ਗਏ ਕਿਸਾਨ? ਕਦੀ ਪੁੱਛਿਆ ਕਿਸੇ ਨੇ? ਕਦੇ ਗੱਲ ਕੀਤੀ ਉਹਨਾਂ ਦੀ?
ਹੂੰ
ਉਹੀ ਗੱਲ ਇੱਥੇ ਆ ਜਾਂਦੀ ਆ। ਸਾਰਾ ਪੈਸਾ ਆਊਗਾ ਪੰਜਾਬ ਨੂੰ, ਖਰਚਣਾ ਕਿੱਦਾਂ? ਜੇ ਕਿਸੇ ਨੂੰ ਪੁੱਛਣਾ ਸਾਨੂੰ ਪੁੱਛੋ ਆ ਕੇ ਕਿੱਦਾਂ ਪਿਛਲਾ ਵਾਰੀ ਖਰਚ ਕੇ ਪਿਛਲੇ ਵਾਰੀ ਖਰਚਿਆ।
ਹੂੰ
ਪਰ ਇਹੀ ਗੱਲ ਹੈ ਵੀ ਹੌਸਲੇ ਦੀ ਲੋੜ ਬਹੁਤ ਆ। ਸਾਡੇ ਪੰਜਾਬ ਵੀ ਇੱਕ ਪੰਜਾਬੀ ਬਹੁਤ ਹੀ ਦਿਲ ਵੱਡੇ ਸਾਡੇ ਸਿੱਖਾਂ ਦੇ, ਪੰਜਾਬੀਆਂ ਦੇ। ਇੱਕ ਨਾਲ ਖੜੇ ਹੋਵੋ, ਨਾ ਜਾਤ ਪਾਤ ਦੇਖੋ, ਨਾ ਕੋਈ ਧਰਮ ਦੇਖੋ, ਜਿਹੜਾ ਕਿਸਾਨ ਆ ਕਿਸਾਨ ਆ, ਉਹ ਜਾ ਕੇ ਮਦਦ ਕਰੋ, ਉਹਨੂੰ ਹੌਸਲਾ ਦਿਓ। ਅਸੀਂ ਜਿੱਥੇ ਵੀ ਜਾਵਾਂਗੇ, ਜਿੱਥੇ ਵੀ ਸਾਨੂੰ ਗਰੀਬ ਕੋਈ ਦਿਸੂਗਾ ਇੱਦਾਂ ਹੜ੍ਹਾਂ ਦੇ ਵਿੱਚ, ਅਸੀਂ ਪਿੱਛੇ ਨਹੀਂ ਹਟਾਂਗੇ।
ਹੂੰ ਜਿੱਦਾਂ ਨਾ ਬਹੁਤ ਸਾਰੀਆਂ ਸਕੀਮਸ ਇੱਦਾਂ ਹੁੰਦੀਆਂ ਨੇ ਵੈਲਫੇਅਰ ਸਟੇਟਸ ਦੇ ਵਿੱਚ, ਉੱਥੇ ਜਿਹੜੀਆਂ ਸਟੇਟਸ ਹੁੰਦੀਆਂ ਨੇ ਸੈਂਟਰ ਦੇ ਨਾਲ ਪ੍ਰੋਵਿੰਸ ਮਿਲ ਕੇ ਕੰਮ ਕਰਦੀਆਂ ਨੇ ਕਿ ਆਓ ਇੱਕ ਦੂਸਰੇ ਨੂੰ ਕਰੀਏ। ਹੁਣ ਮਿਸਾਲ ਦੇ ਤੌਰ ਤੇ ਹਾਲ ਹੀ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਵੀ ਚਿੱਠੀ ਲਿਖੀ ਹੈ ਵੀ ਕਿਸੇ ਤਰੀਕੇ ਦੀ ਜੇਕਰ ਜ਼ਰੂਰਤ ਹੈ, ਮਦਦ ਹੈ, ਅਸੀਂ ਖੜ੍ਹੇ ਹਾਂ। ਕੀ ਤੁਹਾਡੇ ਵੱਲੋਂ ਕੋਈ ਪ੍ਰੋਗਰਾਮ ਏਜੰਡਾ ਦਿੱਤਾ ਗਿਆ ਕਿ ਆਜੋ ਆਪਾਂ ਪੱਕਾ ਪ੍ਰਬੰਧ, ਪੱਕਾ ਹੱਲ ਕਰੀਏ, ਆਪਾਂ ਇਸ ਦਿਸ਼ਾ ਵੱਲ ਅੱਗੇ ਵਧੀਏ, ਅਸੀਂ ਵੀ ਤੁਹਾਡੇ ਨਾਲ ਇੰਨਾ ਕੰਟਰੀਬਿਊਟ ਕਰ ਸਕਦੇ ਹਾਂ? ਕਦੇ ਇਦਾਂ ਦਾ ਹੋਇਆ ਜਾਂ ਇਸ ਬਾਰੇ ਸੋਚਿਆ ਜਾ ਰਿਹਾ?
ਨਹੀਂ, ਬਿਲਕੁਲ ਅਸੀਂ ਤਾਂ ਕਹਿੰਦੇ ਹਾਂ, ਪਰ ਪ੍ਰੋਬਲਮ ਆਉਂਦੀ ਭਾਈ ਸਾਹਿਬ, ਜੇ ਅਸੀਂ ਕਹਿ ਦਈਏ ਵੀ ਅਸੀਂ ਇੰਨਾ ਕੰਟਰੀਬਿਊਟ ਕਰੀਏ, ਕਹਿ ਲਓ ਅਸੀਂ ਦੋ ਮਿਲੀਅਨ ਡਾਲਰ ਕਹਿ ਲਓ ਕੰਟਰੀਬਿਊਟ ਕਰੀਏ, ਕੰਟਰੀਬਿਊਟ ਤਾਂ ਕਿਹਨੂੰ ਦੇਣਾ?
ਹੂੰ
ਅਸੀਂ ਅਸੀਂ ਖਰਚਾਂਗੇ ਆਪਣੀ ਹੱਥੀਂ ਖਰਚਾਂਗੇ, ਕਿੱਥੇ ਜਾ ਰਿਹਾ? ਅਸੀਂ ਦੇ ਤਾਂ ਸਕਦੇ ਨਹੀਂ ਕਿਸੇ ਉੱਥੇ।
ਹੂੰ
ਜੇ ਭਰੋਸਾ ਯਕੀਨ ਹੋਵੇ ਦੇਣ ਦਾ, ਉੱਥੇ ਕੋਈ ਗੌਰਮੈਂਟ ਦੇਣਾ, ਕੋਈ ਮੰਤਰੀ ਨੂੰ ਦੇਣਾ, ਉਹਨਾਂ ਕੋਲ ਤਾਂ ਖਜ਼ਾਨੇ ਭਰੇ ਪਏ ਆ।
ਹੂੰ
ਜੇ ਅਸੀਂ ਦੇ ਜਿਹੜਾ ਕੰਮ ਕਰਦੇ ਆਪਣੀ ਹੱਥੀਂ ਖਰਚਣੇ, ਜਿੱਥੇ ਵੀ ਦੁਨੀਆ ਜਾਈਦਾ ਸਾਡੀਆਂ ਟੀਮਾਂ ਵੱਡੀਆਂ, ਹਰ ਜਾ ਕੇ ਕਾਰਵਾਈ ਕਰੀ ਦੀ ਆ, ਸਾਡਾ ਸਿਸਟਮ ਬਣਾ, ਆਹ ਲਿੰਕ ਸਾਡੀ ਆ, ਉਹ ਅੱਜ ਸਾਡੀ ਲਿੰਕ ਤਿਆਰ ਹੋ ਜਾਣੀ ਆ, ਉਹ ਲਿੰਕ ਸਾਰੇ ਥਾਂ ਚੱਲ ਜਾਣੀ ਆ। ਉੱਤੇ ਕਲੀਅਰਲੀ ਲਿਖਿਆ ਹੈ ਇਹ ਪੈਸੇ ਪੰਜਾਬ ਲਈ ਆ, ਪੰਜਾਬ ਲਈ ਖਰਚੇ ਹੋ ਕਿਤੇ ਨਹੀਂ।
ਜੀ
ਉਹ ਇਦਾਂ ਟ੍ਰਾਂਸਪੇਰੈਂਸੀ ਅਸੀਂ ਰੱਖਦੇ ਹਾਂ।
ਜੀ।
ਠੀਕ ਹੈ ਰਵੀ ਸਿੰਘ ਜੀ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ ਔਰ ਤੁਹਾਡੇ ਟੀਮਸ ਲਗਾਤਾਰ ਕੰਮ ਕਰ ਰਹੀਆਂ ਨੇ, ਵਧਾਈ ਦੀਆਂ ਪਾਤਰ ਨੇ, ਮੁਬਾਰਕਬਾਦ। ਇਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੋ, ਲੱਗੇ ਰਹੋ ਮਨੁੱਖਤਾ ਦੀ ਸੇਵਾ ਲਈ। ਸਤਿ ਸ੍ਰੀ ਅਕਾਲ। ਇਹ ਸਨ Khalsa Aid ਤੋਂ ਰਵੀ ਸਿੰਘ। ਭਾਵੇਂ ਆਪ ਟਰਕੀ ਦੇ ਵਿੱਚ ਨੇ, ਪਰ ਉਹਨਾਂ ਦੱਸਿਆ ਕਿ ਸੈਂਕੜੇ ਟੀਮਸ ਜਿਹੜੀਆਂ ਨੇ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਲੱਗੀਆਂ ਹੋਈਆਂ ਨੇ। ਉੱਥੇ ਚਾਹੇ ਕਿਸੇ ਨੂੰ ਰੈਸਕਿਊ ਕਰਨਾ ਹੈ, ਚਾਹੇ ਕਿਸੇ ਨੂੰ ਰਾਸ਼ਨ ਪਹੁੰਚਾਉਣਾ ਹੈ, ਹਰਾ ਚਾਰਾ ਨੀਰਾ ਹੈ, ਔਰ ਉਸ ਤੋਂ ਬਾਅਦ ਜਿਹੜੀ ਅਸਲ ਜਿਹੜੀ ਲੋਕਾਂ ਦੇ ਲਈ ਇੱਕ ਵੱਡੀ ਸਮੱਸਿਆ, ਪਸ਼ੂਆਂ ਦੇ ਲਈ ਇੱਕ ਵੱਡੀ ਸਮੱਸਿਆ ਹੋਵੇਗੀ, ਜ਼ਿਮੀਂਦਾਰਾਂ ਦੇ ਲਈ ਵੱਡੀ ਸਮੱਸਿਆ ਹੋਵੇਗੀ, ਉੱਥੇ ਵੀ ਕਹਿੰਦੇ ਅਸੀਂ ਖੜੇ ਰਹਾਂਗੇ, ਕਿਉਂਕਿ ਅਸਲ ਮਦਦ ਦੀ ਜ਼ਰੂਰਤ ਉਦੋਂ ਪੈਂਦੀ ਹੈ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।